ਆਪ ਸੁਰਾਪੁਰੀ ਸਾਹਿਬ ਜਰਾ ਜਲਦੀ ਕਰੋ, ਅੱਜ ਦਾ ਸ਼ੋਅ ਸ਼ੁਰੂ ਕਰਨਾ, ਲੋਕਾਂ ਦੀ ਸਿਹਤ ਦਾ ਮਾਮਲਾ ਹੈ।
ਆ ਜਾਓ, ਆ ਜਾਓ, ਆ ਜਾਓ। ਬਿਲਕੁਲ ਜੀ, ਬਿਲਕੁਲ ਬਿਲਕੁਲ। ਅਹ ਗੋਇਲ ਸਾਹਿਬ, ਅਹ ਮੇਰਾ ਮਿੱਤਰ ਆ ਹਰਜੀਤ ਹਰਮਨ, ਬਹੁਤ ਸੋਹਣਾ ਗਾਉਂਦਾ ਤੇ ਉਹਦਾ ਗੀਤ ਪਹਿਲਾਂ ਵੀ ਹਿੱਟ ਬੜੇ ਹੋਇਆ, ਮਿੱਤਰਾਂ ਦਾ ਨਾਂ ਚੱਲਦਾ ਹਨਾ।
ਹੂੰ ਨਾ ਚੱਲਦਾ
ਇੱਕ ਉਹਦਾ ਗੀਤ ਹੈ ਜੀ, ਦਿਲ ਖੁਸ਼ ਰੱਖ ਮਿੱਤਰਾ ਕੀ ਦੁਨੀਆ ਤੋਂ ਲੈਣਾ। ਔਰ ਸੱਚੀ ਗੱਲ ਹੈ ਇਹ ਵੀ ਆਪਾਂ ਦੁਨੀਆ ਤੋਂ ਕੀ ਲੈਣਾ, ਆਪਣੇ ਆਪ ਨੂੰ ਠੀਕ ਰੱਖੀਏ ਹਨਾ।
ਆਦਾ। ਹੂੰ ਮਤਲਬ ਅੱਜ ਟਿਕ ਕੇ ਨਹੀਂ ਬਹਿਣਾ।
ਨਾ ਜੀ ਨਾ, ਅੱਜ ਕਿੱਥੇ ਟਿਕ ਕੇ ਬਹਿਣਾ। ਸੋ ਆਏ ਹੋਏ ਅੱਜ ਸਾਰੇ ਮਹਿਮਾਨਾਂ ਦਾ ਸਵਾਗਤ ਕਰਨਾ ਤੇ ਉਹਨਾਂ ਨੂੰ ਜੀ ਆਇਆਂ ਕਹਿਣਾ।
ਵਾਹ ਜੀ।
ਸੋ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਆਪਣੇ favourite show Subhash Goyal Health show ਦੇ ਵਿੱਚ ਅਸੀਂ welcome ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ
ਸੁਰਾਪੁਰੀ ਸਾਹਿਬ, ਗੱਲ ਇਹ ਹੈ ਵੀ ਗੱਲ ਟੱਬਰਦਾਰੀ ਦੀ ਹੈ।
ਹਾਂ। ਹਾਂਜੀ, ਅੱਠ
ਜਿਹੜਾ ਸਾਡਾ ਪੰਜਾਬ ਹੈ ਉਹ ਇੱਕ ਬਹੁਤ ਬੜਾ ਪਰਿਵਾਰ ਹੈ, ਔਰ Subhash Goyal Health show ਦਾ ਤਾਂ ਇੱਕ ਬਹੁਤ ਹੀ ਬੜਾ ਪਰਿਵਾਰ ਹੈ, ਔਰ ਇਹ ਟੱਬਰ ਵੱਡਾ ਹੋ ਗਿਆ।
ਜੀ ਜੀ ਬਿਲਕੁਲ ਬਿਲਕੁਲ, ਟੱਬਰ ਬੜਾ ਹੋ ਗਿਆ ਜੀ ਤੁਹਾਡਾ।
ਔਰ ਜੇ ਮੈਂ ਇਹ ਕਹਾਂ ਕਿ ਸਾਡਾ ਸਾਢੇ ਤਿੰਨ ਕਰੋੜ ਦਾ ਟੱਬਰ ਹੋ ਗਿਆ ਤਾਂ ਇਹ ਕੋਈ ਦੋ ਰਾਏ ਨਹੀਂ ਹੈ।
ਜੀ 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 ਬਿਲਕੁਲ ਬਿਲਕੁਲ
ਅੱਜ ਜਿੱਥੇ ਵੀ ਆਪਾਂ ਪਬਲਿਕ ਪਲੇਸ ਤੇ ਖੜੇ ਹੋ ਜਾਈਏ ਜਾਂ ਕਿਤੇ ਵੀ ਚਲੇ ਜਾਈਏ ਤਾਂ ਉੱਥੇ ਆਪਣੇ ਪਰਿਵਾਰ ਦੇ ਮੈਂਬਰ ਪੰਜ ਸੱਤ ਕੋਲੇ ਆ ਹੀ ਜਾਂਦੇ ਨੇ ਵੀ ਗੋਇਲ ਸਾਹਿਬ ਅੱਜ ਕੱਲ੍ਹ ਤੁਹਾਨੂੰ ਬੜਾ ਸੁਣਦੇ ਰਹਿੰਦੇ ਆ ਵੀ ਉਹ ਸੀ ਤੁਹਾਡਾ ਜਿਹੜਾ ਖੀਰਾ ਸੀਗਾ ਅਸੀਂ ਖਾਣਾ ਸ਼ੁਰੂ ਕੀਤਾ, ਸਾਡਾ ਤਾਂ ਤੇਜ਼ਾਬ ਦਾ ਕੈਪਸੂਲ ਛੁੱਟ ਗਿਆ।
ਜੀ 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 ਹਾਂ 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 ਹਾਂ
ਮਤਲਬ ਕਹਿਣ ਦਾ ਵੀ ਹੁਣ ਇਹ ਟੱਬਰ ਦੀ ਜਿਹੜੀ ਸਿਹਤ ਆ ਉਹਦਾ ਖਿਆਲ ਰੱਖਣਾ ਵੀ ਬਹੁਤ ਜ਼ਰੂਰੀ
ਆਹ। ਪਰ ਇਹ ਮੈਨੂੰ ਦੱਸੋ ਗੋਇਲ ਸਾਹਿਬ ਵੀ ਇਹ ਟੱਬਰ ਦੀ ਸਿਹਤ ਦਾ ਤੁਸੀਂ ਖਿਆਲ ਰੱਖਦੇ ਹੋ, ਇੱਕ ਇਹ ਢੰਗ ਕੀ ਆ, ਕਿੱਥੋਂ ਸਟਾਰਟ ਕਰਦੇ ਹੋ ਤੁਸੀਂ?
ਜੀ। ਗੱਲ ਕੀ ਹੈ, ਕੁਛ ਵੀ ਨਹੀਂ, ਮਨ ਦਾ ਕੀ ਸਮਝਾਉਣਾ, ਇੱਧਰੋਂ ਪੱਟਣਾ ਇੱਧਰ ਲਾਉਣਾ, ਗੱਲ ਪੰਜਾਬੀ ਦੀ ਖਰੀ ਹੈ।
ਹਾਂ, ਇੱਧਰ ਲਾਉਣਾ। ਆਹਾ ਜੀ,
ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਬੜੇ ਬੜੇ ਹਸਪਤਾਲਾਂ ਚੋਂ ਕੱਢ ਕੇ ਇਹਨਾਂ ਨੂੰ ਅਸੀਂ ਉਹਨਾਂ ਦੀ ਰਸੋਈ 'ਚ ਹੀ ਵਾੜ ਦੇਣਾ ਕਿ ਰਸੋਈ 'ਚ ਵੜੋ, ਜੈਸਾ ਖਾਵੇ ਅੰਨ ਵੈਸਾ ਹੋਵੇ ਤਨ।
ਹਾਂ ਹਾਂ ਹਾਂ, ਵਾਹ ਵਾਹ, ਅੱਛਾ, ਹਾਂ ਹਾਂ, ਓਏ ਮਨ, ਆਹਾ, ਜਿਹੜੀ ਸੰਜੀਵਨੀ ਬੂਟੀ ਤੁਹਾਡੀ ਉਹ ਮੈਨੂੰ ਅੱਜ ਪਤਾ ਲੱਗਿਆ ਵੀ ਰਸੋਈ 'ਚ ਹੀ ਪਈ ਆ।
ਹਾਂ, ਮੈਂ ਕਹਿੰਦਾ ਜੀਰਾ, ਅਜਵਾਇਣ ਤੇ ਸੌਂਫ ਨਾ ਤਾਂ ਮੋਟਾਪਾ ਰਹਿਣ ਦੇਵੇ, ਨਾ ਤੁਹਾਡਾ weight ਵਧਣ ਦੇਵੇ, ਔਰ ਨਾ ਹੀ ਤੁਹਾਨੂੰ ਕੋਈ ਗੈਸ ਦੀ ਪ੍ਰੋਬਲਮ ਹੋਣ ਦੇਵੇ।
ਆਹਾ ਆਹਾ ਜੀ ਜੀ ਜੀ,
ਜੇ ਕਿਤੇ ਧੁੰਨੀ 'ਚ ਲੱਗ ਜੇ ਦੇਸੀ ਘਿਓ ਮਿਲਾ ਕੇ, ਦੇਸੀ ਘਿਓ ਦੇ ਵਿੱਚ ਜੇ ਕਿਤੇ ਉਹਦੇ ਵਿੱਚ ਆਪਾਂ ਮਿਲਾ ਦਈਏ ਕੋਕੋਨਟ ਦਾ ਤੇਲ, ਨਾਰੀਅਲ ਦਾ, ਗਰੇ ਦਾ, ਗੋਲੇ ਦਾ ਤੇਲ, ਉਹਦੇ 'ਚ ਮਿਲਾ ਕੇ ਜੇ ਧੁੰਨੀ 'ਚ ਤੇ ਕੱਛਾਂ 'ਚ ਮਲਿਆ ਜਾਵੇ।
ਵਾਹ, ਆਹਾ ਹਾਂ ਹਾਂ ਹਾਂ
ਹੁਣ ਲੋਕੀ ਕਹਿੰਦੇ ਜੀ ਗੋਇਲ ਸਾਹਿਬ ਕੱਛਾਂ 'ਚ ਤੇਲ ਲਵਾਈ ਜਾਂਦੇ ਆ।
ਹਾਂ
ਉਹ ਵਹੀ ਗੱਲ ਇਹ ਆ ਵੀ ਜਦੋਂ ਅਸੀਂ ਖੁਸ਼ ਹੋਇਆ ਕਰਦੇ ਸੀ ਕਦੇ ਜ਼ਿੰਦਗੀ 'ਚ, ਤਾਂ ਉਹ ਇਨਸਾਨ ਕੀ ਕਰਦਾ ਸੀ, ਉਹ ਇਹ ਕੱਛਾਂ ਹੀ ਵਜਾਉਂਦਾ ਸੀ, ਆਈ ਕਰ ਕਰਕੇ ਖੁਸ਼ੀ ਜ਼ਾਹਰ ਕਰਦਾ ਸੀ।
ਹਾਂ ਜੀ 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 ਜੀ। ਅੱਛਾ ਗੋਇਲ ਸਾਹਿਬ, ਇਹਦਾ ਮਤਲਬ ਆ ਵੀ ਤੁਹਾਨੂੰ ਪਤਾ ਵੀ ਸਾਰੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਆ ਉਹ ਸਾਡੀ ਰਸੋਈ 'ਚ ਹੀ ਆ।
ਰਸੋਈ 'ਚ ਹੀ ਹੈ,
ਇਹ ਗੱਲ ਅੱਜ ਪਤਾ ਲੱਗੀ ਪਰ ਆਹਾ, ਇੱਥੇ ਹੀ ਮੁੱਕਦੀ ਜੀ।
ਇੱਥੇ ਹੀ ਮੁੱਕਦੀ ਗੱਲ।
ਓ ਨੀ ਮੈਂ ਪਾਣੀ, ਹੋ ਨੀ ਮੈਂ ਪਾਣੀ ਭਰਨੀਆਂ ਪਤਣੋਂ, ਭੈੜੇ ਨੈਣ ਹੋ ਭੈੜੇ ਨੈਣ ਨਾ ਰਹਿੰਦੇ ਤੱਕਣੋਂ, ਅੱਲਾ ਜਾਣੇ ਓਏ ਅੱਲਾ ਜਾਣੇ ਤੇ ਯਾਰ ਨਾ ਜਾਣੇ, ਮੇਰਾ ਢੋਲ ਉਹ ਮੈਡਾ ਢੋਲ ਜਵਾਨੀਆਂ ਮਾਣੇ, ਅੱਲਾ ਜਾਣੇ ਤੇ ਯਾਰ ਨਾ ਜਾਣੇ, ਮੈਡਾ ਢੋਲ ਜਵਾਨੀਆਂ ਮਾਣੇ।
ਵਾਹ,
ਪੰਮੀ ਭਾਜੀ, ਤੁਹਾਡਾ ਢੋਲ ਤਾਂ ਜਵਾਨੀਆਂ ਮਾਣੇ ਹੀ ਮਾਣੇ, ਪਰ ਆਪਣੀ ਜਵਾਨੀ ਦਾ ਰਾਜ ਵੀ ਦੱਸੋ।
ਹਾਂਜੀ, ਉਹ ਗੱਲ ਸੁਣੋ, ਜਿੱਥੇ ਗੋਇਲ ਸਾਹਿਬ ਵਰਗਾ ਭਰਾ ਹੋਵੇ ਹੈਂ ਤੇ ਜੜੀਆਂ ਬੂਟੀਆਂ ਦਾ ਖਜ਼ਾਨਾ ਹੋਵੇ, ਫਿਰ ਉੱਥੇ ਤਾਂ ਜਵਾਨੀ ਰਹਿਣੀ ਰਹਿਣੀ ਆ ਨਾ।
ਆਹ ਹਾਂ ਹਾਂ ਹਾਂ। ਇਹ ਗੋਇਲ ਸਾਹਿਬ, ਇਹੋ ਜਿਹੀਆਂ ਕਿਹੜੀਆਂ ਜੜੀਆਂ ਬੂਟੀਆਂ ਵਾਲੀਆਂ ਪੁੜੀਆਂ ਜਿਹੜੀਆਂ ਆਪ ਵੀ ਜਵਾਨ ਰਹਿੰਦੇ ਹੋ, ਇੱਧਰ ਵੀ ਜਵਾਨ ਕਰੀ ਜਾਂਦੇ ਹੋ?
ਤੁਸੀਂ ਤੁਸੀਂ ਇੱਕ ਗੱਲ ਨੂੰ ਸਮਝੋ ਸੂਰਾਪੁਰੀ ਜੀ, ਸਾਡੇ ਬਾਬੇ ਬਜ਼ੁਰਗ ਕਹਿ ਗਏ ਨੇ, ਪੰਜਾਬ ਦੀ ਵੱਡੀ ਕਹਾਵਤ ਹੈ ਕਿ ਯਾਰੀ ਜੱਟ ਦੀ ਤੂਤ ਦਾ ਮੋਛਾ
ਜੀ। ਹਾਂ ਹਾਂ ਹਾਂ। ਕਦੇ
ਤੇ ਕਦੇ ਨਾ
ਕਦੇ ਨਹੀਂ
ਨਾ ਨਾ
ਵਿਚਾਲਿਓਂ
ਵਿਚਾਲੋਂ
ਵਿਚਾਲਿਓਂ ਟੁੱਟਦੀ।
ਟੁੱਟਦੀ।
ਟੁੱਟਦੀ। ਇਹਦਾ ਮਤਲਬ ਏਦਾਂ ਹੀ ਜੜੀ ਬੂਟੀਆਂ ਦਾ ਜਿਹੜਾ ਅਸਰ ਹੈ, ਉਹ ਜਦੋਂ ਪੈਂਦਾ ਸਰੀਰ 'ਚ ਫਿਰ ਉਹ ਹੱਡ ਟੁੱਟਦਾ ਨਹੀਂ, ਜਿਹਨੂੰ ਲੱਗ ਗਿਆ ਫਿਰ ਉਹਨੂੰ ਕਹਿੰਦੇ ਨੇ ਬਜਰ
ਹਾਂ ਹਾਂ ਜੀ।
ਹਾਂ,
ਹੈ।
ਆਹ
ਇਸੇ
ਉਹ ਫਿਰ ਸਾਨੂੰ ਪਤਾ ਸੀ ਵੀ ਪੰਮੀ ਬਾਈ ਜੀ ਦੀ ਮੁੱਛ ਜੇ ਖੜੀ ਰੱਖਣੀ ਹੈ ਤਾਂ ਫਿਰ ਕੁਛ ਤਾਂ ਕਰਨਾ ਹੀ ਪਊ।
ਆਹ
ਕਿਉਂਕਿ ਜਿਹੜਾ ਤਿੰਨ ਤਿੰਨ ਘੰਟੇ ਚਾਰ ਚਾਰ ਘੰਟੇ ਲੋਕਾਂ ਨੂੰ ਨਚਾਉਣਾ ਤੇ ਹਸਾਉਣਾ ਹੈ, ਤੇ ਉਹ ਫਿਰ ਆਈਂ ਤਾਂ ਹੈ ਨਹੀਂਗਾ।
ਬਿਲਕੁਲ ਬਿਲਕੁਲ। ਅੱਛਾ, ਮੈਨੂੰ ਲੱਗਦਾ ਸੀ ਵੀ ਕਿਤੇ ਪੁੜੀਆਂ ਦੇ ਨਾਲ ਹੀ ਇਕੱਲਾ ਆਸ਼ਕੇ ਕਰੀ ਜਾਂਦੇ।
ਉਹ ਨਹੀਂ ਉਹ ਭਰਾ,
ਪੁੜੀਆਂ ਨਹੀਂ, ਮੇਰੀ ਗੱਲ ਸੁਣੋ ਸੂਰਾਪੁਰੀ ਸਾਹਿਬ, ਗੋਇਲ ਸਾਹਿਬ ਪੁੜੀਆਂ ਨਹੀਂ ਦਿੰਦੇ।
ਹਾਂਜੀ। ਹਾਂ,
ਗੋਇਲ ਸਾਹਿਬ ਦਾ ਸ਼ੁਰੂ ਤੋਂ ਭਰੋਸਾ ਵੀ ਰਗੜੀ ਦਵਾਈ ਮੁੰਨਿਆ ਸਾਧ, ਕੋਈ ਪਤਾ ਉਹ 'ਚ ਕੀ ਪਾਇਆ।
ਵਾਹ।
ਅਸੀਂ ਤੇ ਲਿਖਿਆ ਪੜ੍ਹਿਆ ਪੂਰਾ ਫਾਰਮੂਲਾ ਦੇਈਦਾ ਐਕਸ ਪਲੱਸ ਗੋਲਡ ਕੈਪਸੂਲ ਦਾ।
ਆ ਆ ਆ ਸਭ ਤੋਂ ਵੱਡੀ ਗੱਲ ਜੀ।
ਔਰ ਤੁਸੀਂ ਸਭ ਤੋਂ ਬੜੀ ਗੱਲ ਕੀ ਹੈ ਕਿ ਫਾਰਮੂਲਾ ਲੋਕਾਂ ਨੂੰ ਦੱਸ ਕੇ ਦੇਈਦਾ ਵੀ ਮਿੱਤਰਾ ਆਹ ਖਾ।
ਹੂੰ ਹੂੰ
ਔਰ ਜਦੋਂ ਪੰਮੀ ਬਾਈ ਵਰਗੀਆਂ ਪਰਸਨੈਲਿਟੀਆਂ ਆਉਂਦੀਆਂ ਨੇ ਤਾਂ ਫਿਰ ਇਹਦਾ ਮਤਲਬ ਇਹ ਤਾਂ ਨਹੀਂ ਹੈ ਵੀ ਰਗੜੀ ਦਵਾਈ ਦੇ ਦਈਏ ਚੱਕ ਕੇ, ਉਹਨਾਂ ਨੂੰ ਵੀ ਨਾ ਪਤਾ ਹੋਵੇ ਕੀ ਖਵਾਤਾ।
ਹੂੰ ਹੂੰ
ਜਦੋਂ ਇਹ ਖਾਂਦੇ ਨੇ ਉਹ 'ਚ ਜਦੋਂ ਦੇਖਦੇ ਸਫੈਦ ਮੁਸਲੀ ਸਾਲ ਪੰਜਾ ਮਿਸ਼ਰੀ ਕੌਂਚ ਪਿਆ ਹੋਇਆ ਉਹਦੇ ਵਿੱਚ, ਤੇ ਉਹਨੇ ਸ਼ੁੱਧ ਕਰ ਦੇਣਾ ਅੰਦਰੋਂ ਤੇ ਆਪੇ ਹੀ ਠਾਠਾ ਮਾਰਨਾ ਅੰਦਰੋਂ।
ਹਾਂ ਹਾਂ ਹਾਂ।
ਫਿਰ ਉਹੀ ਨਹੀਂ ਅਸ਼ਕੇ ਹੁੰਦਾ।
ਸਤਿ ਸ਼੍ਰੀ ਅਕਾਲ।
ਓ ਵਾਹ ਜੀ ਵਾਹ, ਵਾਹ ਜੀ ਵਾਹ, ਰੌਣਕਾਂ।
ਓ ਭਾਈ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ।
ਗੁਰਪ੍ਰਕਾਰ ਭੈਣ ਮੇਰੀਏ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਤਾਈ। ਪਹਿਲਾਂ ਐਂ ਦੱਸ ਤੂੰ ਕਿਵੇਂ ਆਈ?
ਲੋ ਦੱਸੋ ਕਿ ਤੂੰ ਕਿਵੇਂ ਆਈ?
ਹਾਂ, ਅੱਛਾ, ਕੀ?
ਕਿਉਂ ਮੈਂ ਨਹੀਂ ਆ ਸਕਦੀ? ਵੇ ਮੈਨੂੰ ਵੀ ਸਭ ਪਤਾ ਹੈ ਵੀ ਪੰਮੀ ਬਾਈ ਦੇ ਨੱਚਣ ਟੱਪਣ ਦਾ ਰਾਜ ਕੀ ਹੈ।
ਅੱਛਾ, ਇਹਦਾ ਮਤਲਬ ਤਾਈ ਤੈਨੂੰ ਵੀ ਸ਼ੀਸ਼ੀ ਕਰੇਗੀ।
ਇਹ ਵੀ ਦੱਸਦਾ ਮੈਂ। ਵੇ ਵੇ ਕਮਲਿਆ, ਮੈਨੂੰ ਆਇਆ ਹੈ, ਮੈਨੂੰ ਕਈ ਕਹਿ ਦਿੰਦੇ ਆ ਵੀ ਤੁਹਾਡੇ 'ਚ ਬਹੁਤ એનર્ਜੀ ਹੈ ਕੰਮ ਕਰਨ ਦੀ।
ਹਾਂ ਹਾਂ ਜੀ।
ਮੈਂ ਕਹਿੰਦੀ ਆ એનર્ਜੀ ਐਵੇਂ ਨਹੀਂ ਆਈ, ਆ ਕੁਲਚੇ ਛੋਲੇ ਆ ਪਤਾ ਨਹੀਂ ਕੀ ਕੀ ਅੱਜ ਕੱਲ੍ਹ ਚੱਲਿਆ।
ਅੱਛਾ।
ਮੈਂ ਕਿਹਾ ਮੈਂ ਨਹੀਂ ਕਦੇ ਮੂੰਹ ਲਾਇਆ, ਜੇ ਮੈਨੂੰ ਲੋੜ ਪੈਂਦੀ ਹੈ ਮੈਂ ਤਾਂ ਭਾਈ ਆਯੁਰਵੈਦਿਕ ਦੀਆਂ ਦਵਾਈਆਂ ਜੜੀਆਂ ਬੂਟੀਆਂ ਖਾਂਦੀ ਆ।
ਹਾਂ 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 ਹਾਂ। ਤਾਈ ਤੈਨੂੰ ਕਈ ਵਾਰੀ ਗੋਲ ਗੱਪੇ ਖਾਂਦੇ ਤਾਂ ਮੈਂ ਫੜਿਆ।
ਵੇ ਬਸ ਕਰ ਵੇ ਬਸ, ਹਾਂ ਮੈਂ ਤਾਂ ਮਕਾਨ ਨਹੀਂ ਜਾਂਦੀ।
ਹਾਂ।
ਹਾਂ।
ਬੜੀ ਗੱਲ ਹੈ, ਜਦੋਂ ਜਦੋਂ ਸਾਡੇ ਕੋਲੇ ਮੈਡਮ ਆਉਂਦੇ ਆ, ਸਾਨੂੰ ਐਂ ਲੱਗਦਾ ਹੁੰਦਾ ਵੀ ਪੂਰਾ ਪੰਜਾਬ ਆ ਗਿਆ, ਕਿਉਂ ਇਹਨਾਂ ਕੋਲੇ ਜਿੰਨਾ ਖਜ਼ਾਨਾ ਸਿਹਤ ਦਾ ਸ਼ਾਇਦ ਸਾਡੇ ਕੋਲ ਵੀ ਨਹੀਂ।
ਹਾਂ ਹਾਂ ਜੀ। ਹੂੰ ਹੂੰ ਹੂੰ।
ਇਹਨਾਂ ਨੇ ਸਾਨੂੰ ਦਿੱਤਾ ਇੱਕ ਮਸਾਲਾ, ਕਹਿੰਦੇ ਗੋਇਲ ਸਾਹਿਬ ਇਹ ਆ ਹਲਵਾਈ ਮਸਾਲਾ।
ਆਹਾ ਆਹਾ
ਉਹ ਐਸਾ ਮਸਾਲਾ ਬਣਿਆ ਵੀ ਜੋੜਾਂ ਦਾ ਦਰਦ ਹੋਵੇ, ਸ਼ੂਗਰ ਹੋਵੇ, ਲੋਕ ਕਹਿੰਦੇ ਨੇ ਕੀ ਪਰਹੇਜ਼ ਕਰੀਏ, ਮੈਂ ਕਿਹਾ ਆਹੀ ਖਾਈ ਜਾਓ।
ਹਾਂ ਹਾਂ।
ਅੱਛਾ, ਮੈਨੂੰ ਲੱਗਦਾ ਸੀ ਵੀ ਜਿਹੜਾ ਹਲਵਾਈਆਂ ਵਾਲਾ ਮਸਾਲਾ ਵੀ ਜਿਹੜੇ ਆਮ ਹਲਵਾਈ ਆ ਸ਼ਾਇਦ
ਗੋਇਲ
ਉਹ
ਲੱਡੂ ਲੁੱਡੂ ਬਣਾਉਣ
ਸਾਹਿਬ,
ਨਾ ਜੀ
ਲਈ।
ਸਤਿ ਸ੍ਰੀ
ਨਾ, ਅਰੇ ਵਾਹ ਜੀ ਵਾਹ, ਸਤਿ ਸ੍ਰੀ
ਵਾਹ ਜੀ ਵਾਹ।
ਅਕਾਲ, ਨਮਸਕਾਰ ਮੇਰੀ ਸਰਕਾਰ, ਨਮਸਕਾਰ।
ਅਕਾਲ, ਸਤਿ ਸ੍ਰੀ ਅਕਾਲ। ਉਹ ਮਹਾਰਾਜ ਅੱਜ ਤੇ ਕਮਾਲ, ਬੰਬੇ ਪੰਜਾਬ ਚ ਤੁਰਿਆ ਫਿਰਦਾ, ਮਤਲਬ ਲੱਗਦਾ ਵੀ ਪੰਜਾਬ ਦੀਆਂ ਜੜੀਆਂ ਬੂਟੀਆਂ
ਸਤਿ ਸ਼੍ਰੀ
ਸਤਿ ਸ੍ਰੀ ਅਕਾਲ
ਦਾ ਕਮਾਲ।
ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਪਿੰਡਲ ਸਾਹਿਬ, ਅੱਜ ਬੜੇ ਖੁਸ਼ ਨਜ਼ਰ ਆ ਰਹੇ ਹੋ, ਇਹੋ ਜਿਹਾ ਕਿਹੜਾ ਖਜ਼ਾਨਾ ਲੱਭ ਪਿਆ ਤੁਹਾਨੂੰ?
ਉਹ ਜੀ ਪੁੱਛੋ ਹੀ ਨਾ, ਕਿਆ ਵੱਡਾ ਖਜ਼ਾਨਾ ਮਿਲਿਆ ਹੈ।
ਅੱਛਾ ਜੀ, ਕਿਹੜਾ?
ਹਾਂ, ਸਿਹਤ ਦਾ ਖਜ਼ਾਨਾ।
ਵਾਹ, ਆਹ।
ਹੂੰ
Health is the wealth.
Yes ਯੈ, ਵਰਦਾਨ ਦੀ ਗੱਲ ਏ, ਸੱਚੀ ਮੇਰਾ ਯਕੀਨ ਕਰਨਾ, ਇਹ ਵਰਦਾਨ ਹੈ, ਸੌ ਬਿਮਾਰੀਆਂ ਦਾ ਇਲਾਜ ਹੈ।
ਹਾਂ। ਅੱਛਾ ਜੀ,
ਵਾਹ ਜੀ ਵਾਹ,
ਹਾਂ, ਗੱਭਰੂ ਪਾਊਡਰ,
ਵਾਹ ਵਾਹ ਵਾਹ
ਕੀ ਬਾਤ ਹੈ,
ਗੱਭਰੂ ਪਾਊਡਰ,
ਵਾਹ ਵਾਹ।
ਗੱਭਰੂ ਪਾਊਡਰ।
ਗੱਭਰੂ ਪਾਊਡਰ,
ਕੀ
ਅੱਛਾ,
ਗੱਭਰੂ
ਹਾਂ
ਬਾਤ ਹੈ।
ਇਹ ਗੱਭਰੂ ਪਾਊਡਰ ਤਾਂ ਕਹਿੰਦੇ ਗੱਭਰੂਆਂ ਲਈ ਹੁੰਦਾ।
ਹਾਂ, ਨਹੀਂ ਆਪਾਂ ਤੇ ਹੈ ਗੱਭਰੂ, ਤੁਹਾਡਾ ਪਤਾ ਨਹੀਂ ਹੈ।
ਮੈਨੂੰ ਤੁਹਾਡੇ ਤੇ ਮੈਨੂੰ ਲੱਗਦਾ ਮੈਨੂੰ ਤੁਹਾਡੇ ਤੇ ਸ਼ੱਕ ਪਈ ਜਾਂਦਾ, ਮੈਂ ਤਾਂ ਹੈਗਾ ਹੀ ਆ।
ਆਹੋ, ਇੰਝ ਹੀ ਕਹੀਦਾ ਹੈ।
ਆਹ,
ਜਿਹੜੇ ਹੁੰਦੇ ਨੇ ਨਾ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ ਬਿਲਕੁਲ ਬਿਲਕੁਲ
ਹਾਂ, ਬਿਲਕੁਲ ਸਹੀ ਗੱਲ ਹੈ।
ਹਾਂ,
ਬਿਲਕੁਲ ਬਿਲਕੁਲ
ਗੱਭਰੂ ਪਾਊਡਰ ਨੇ ਕੀਤਾ ਕਮਾਲ ਔਰ ਬੰਬੇ ਨੂੰ ਬੁਲਾਇਆ ਪੰਜਾਬ।
ਜੀ, ਵਾਹ।
ਤੇ ਅਸੀਂ ਇਹ ਗੱਲ ਪਿੰਡਲ ਸਾਹਿਬ ਨੂੰ ਕਹੀ ਸੀ ਕਿ ਜਿੱਦਣ ਤੁਹਾਡੇ ਨਾਲ ਦਸ ਹੋਰ ਆਣਗੇ ਉੱਥੋਂ ਵੀ ਗੱਭਰੂ ਸਾਨੂੰ ਵੀ ਚਾਹੀਦਾ, ਅਸੀਂ ਸਮਝਾਂਗੇ ਸਾਡਾ ਗੱਭਰੂ ਵੱਡਾ ਜਵਾਨ ਹੋ
ਹਾਂ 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 ਹਾਂ। ਇਹਦਾ ਮਤਲਬ ਪਿੰਡਲ ਸਾਹਿਬ ਵੀ ਬੰਬੇ ਤੋਂ ਗੱਭਰੂ ਬਣਨ ਲਈ ਜਹਾਜ਼ ਭਰ ਕੇ ਆਇਆ ਕਰੂਗਾ ਪੰਜਾਬ 'ਚ।
ਹਾਂ,
ਆਹੋ, ਉਹ ਵੀ ਗੱਭਰੂ ਏਅਰਲਾਈਨਸ ਵਿੱਚ।
ਆਇਆ ਕਰੋ।
ਵਾਹ,
ਸਤਿ ਸ੍ਰੀ ਅਕਾਲ ਗੋਇਲ ਸਾਹਿਬ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਮੇਰੀ ਭੈਣ, ਸਤਿ ਸ੍ਰੀ ਅਕਾਲ।
ਆ ਬੰਬੇ ਤੱਕ ਦੇ ਲੋਕਾਂ ਨੂੰ ਠੀਕ ਕਰਤਾ ਤੁਸੀਂ।
ਹਾਂ,
ਬਈ ਬਰਨਾਲਾ ਤਾਂ ਫਿਰ ਆ ਖੜਾ, ਬਰਨਾਲੇ ਤੇ ਵੀ ਕਰੋ ਕਿਰਪਾ ਕੋਈ ਹੈ।
ਆ ਮੇਰੀ ਭੈਣੇ, ਕਿਰਪਾ ਕਰਨ ਨੂੰ ਮੈਂ ਕੋਈ ਬਾਬਾ?
ਮੈਂ ਬਾਬਿਆਂ ਨੇ ਬਥੇਰੇ ਧੱਕੇ ਖਾ ਲਏ, ਮੈਂ ਮੇਰੇ ਤਾਂ ਨਾ ਜੁੱਤੀਆਂ ਘਸ ਗਏ ਬਾਬੇ ਨੇ ਧੱਕੇ ਖਾ ਖਾ ਕੇ। ਮੈਂ ਤਾਂ ਸੁਣਿਆ ਬਾਬੇ ਤਾਂ ਆਪ ਇੱਥੋਂ ਇਲਾਜ ਕਰਾਉਂਦੇ ਨੇ।
ਕੁੜੇ ਤੈਨੂੰ ਕੀ ਹੋ ਗਿਆ? ਆ ਫਿਲਮਾਂ 'ਚ ਤਾਂ ਤੂੰ ਇੰਨਾ ਖੌਰੂ ਪਾਉਣੀ ਐ।
ਨੀ ਭੈਣੇ, ਮੈਨੂੰ ਤਾਂ ਕੁਛ ਨਹੀਂ ਹੋਇਆ, ਆ ਤੇਰਾ ਜੀਜਾ ਦਾਰੂ ਨਹੀਂ ਛੱਡਦਾ ਹੈ, ਉਹ ਦਾਰੂ ਦਾ ਇਲਾਜ ਕਰਾਉਣਾ।
ਹਾਂ, ਲੈ ਦੱਸ। ਅੱਛਾ,
ਹੂੰ,
ਅੱਛਾ, ਜੇ ਸਾਡੀ ਭੈਣ ਕਹਿੰਦੀ ਆ ਤਾਂ ਫਿਰ ਇਹ ਕਲੇਸ਼ ਮੁਕਾਉਣਾ ਹੀ ਪੈਣਾ,
ਹਾਂ।
ਹੋਰ
ਪਰ ਜੀਜੇ ਨੂੰ ਵੀ ਨਾਲ ਲਿਆਉਣਾ ਪੈਣਾ।
ਉਹ ਨਹੀਂ ਆਉਂਦਾ ਇੱਥੇ ਮੰਨੋ ਦੇ ਜਣਾ।
ਓਹੋ, ਨੀ ਤੂੰ ਕਾਹਤੋਂ ਦੁਖੀ ਹੁੰਨੀ ਐ? ਤੂੰ ਤਾਂ ਸਹੀ ਜਗ੍ਹਾ ਤੇ ਆ ਗਈ ਹੈ।
ਅੱਛਾ, ਹਾਂ
ਛੱਡ ਪਰਾਂ ਜੀਜੇ ਨੂੰ, ਆਪੇ ਆਉਂਦਾ ਫਿਰੂ, ਆਪਾਂ ਕਰਦੇ ਹਾਂ ਗੋਇਲ ਸਾਹਿਬ ਨਾਲ ਗੱਲ ਹੈ।
ਹਾਂ।
ਲਓ ਜੀ, ਫਿਰ ਤੁਹਾਨੂੰ ਚਾਹ।
ਵਾਹ ਜੀ ਵਾਹ,
ਕਰ ਲਓ ਜੀ ਚਾਹ।
ਮੇਰੇ ਨੱਚਦੀ ਦੇ ਖੁੱਲ ਗਏ
ਅਰੇ ਵਾਹ,
ਲੋ ਨੂਰੀ ਵੀ ਆ ਗਈ।
ਵਾਲ, ਭਾਬੀ ਮੇਰੀ ਗੁੱਤ ਕਰ ਦੇ।
ਓ ਵਾਹ,
ਮੇਰੇ ਨੱਚਦੀ ਦੇ ਸ਼ਾਵਾ ਨੱਚਦੀ ਦੇ, ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ।
ਵਾਹ, ਕੀ ਬਾਤ ਹੈ, ਕੀ ਬਾਤ।
ਕੀ ਬਾਤ ਹੈ, ਕੀ ਬਾਤ ਹੈ।
ਨੂਰੀ ਭੈਣੇ, ਤੂੰ ਕਿੱਧਰੋਂ ਆ ਗਈ ਗਾਉਂਦੀ ਗਾਉਂਦੀ?
ਮੈਂ ਕਿਹਾ ਚਾਹ ਧਰਨ ਲੱਗੀ, ਮੈਂ ਵੀ ਪੀ ਆਵਾਂ ਜਾ ਕੇ।
ਲਓ ਵੀ ਧਰੋ ਚਾਹ ਫਿਰ।
ਅਰੇ ਵਾਹ ਜੀ ਵਾਹ ਜੀ।
ਮੇਰੇ ਤਾਂ ਸੈੱਲ ਘਟੇ ਹੋਏ ਨੇ, ਮੈਂ ਕਿਹਾ ਮੈਂ ਜਾ ਕੇ ਦਵਾਈ ਲਿਆ ਮੈਂ ਸੈੱਲਾਂ ਦੀ।
ਲੈ ਦੱਸ।
ਨੀ ਭੈਣੇ, ਲੱਗਦੀ ਤਾਂ ਹੈ ਨਹੀਂ ਕਿਸੇ ਪਾਸੇ, ਬੈਟਰੀ ਤਾਂ ਤੇਰੀ ਫੁੱਲ ਚਾਰਜ ਲੱਗਦੀ ਆ।
ਚਲੋ ਜੀ ਫਿਰ
ਆਓ ਜੀ,
ਚਲੋ ਚਲੋ ਚਾਹ ਪੀਏ, ਬੈਠੋ ਫਿਰ।
ਆਓ ਜੀ, ਆਓ ਆਓ
ਹੋਰ ਚਾਹ ਪੀਏ ਨਾਲੇ ਮੈਂ ਵੀ।
ਲੂਣ ਪਾ ਕੇ ਪਿਆਉਣੇ ਆ ਚਾਹ ਤੁਹਾਨੂੰ।
ਆਓ ਜੀ। ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਨਹੀਂ ਇਕੱਲੇ, ਪੂਰੇ ਹਿੰਦੁਸਤਾਨ ਦੇ ਵਿੱਚ ਹੀ ਨਸ਼ਿਆਂ ਦਾ ਹੜ੍ਹ ਵਧਿਆ, ਤੇ ਉਹਦਾ ਕੋਈ ਹੈ ਕੋਈ ਟ੍ਰੀਟਮੈਂਟ ਕੋਈ ਤੁਹਾਡੇ ਜੜੀਆਂ ਬੂਟੀਆਂ 'ਚ?
ਹੂੰ
ਗੱਲ ਇਹ ਹੈ ਪੰਮੀ ਜੀ ਕਿ ਅਗਰ ਕੋਈ ਇਨਸਾਨ ਨਸ਼ਾ ਕਰਦਾ ਹੈ, ਪਹਿਲੀ ਗੱਲ ਤਾਂ ਮੇਰਾ ਜਿਹੜਾ ਐਕਸਪੀਰੀਅੰਸ ਰਿਹਾ, ਲਗਭਗ ਉੱਨੀ ਸੌ ਬਾਨਵੇਂ ਤਰਾਨਵੇਂ ਤੋਂ ਅਸੀਂ ਕੰਮ ਕਰਦੇ ਆ ਰਹੇ ਹਾਂ, ਮੇਰਾ ਇੱਕ ਐਕਸਪੀਰੀਅੰਸ ਰਿਹਾ ਕਿ ਉਹ ਇਨਸਾਨ ਨਸ਼ਾ ਛੱਡਣਾ ਚਾਹੁੰਦਾ ਹੈ।
ਜੀ।
ਇਹ ਗੱਲ ਕਲੀਅਰ ਹੈ।
ਅੱਛਾ।
ਜਦੋਂ ਇਨਸਾਨ ਨਸ਼ਾ ਕਰਨ ਲੱਗਦਾ, ਉਹ ਯਾਰਾਂ ਦੋਸਤਾਂ ਦੇ ਕਹੇ ਲੱਗ ਜਾਂਦਾ ਜਾਂ ਵੈਸੇ ਸ਼ੁਗਲ ਮੇਲੇ 'ਚ ਲੱਗ ਜਾਂਦਾ ਜਾਂ ਕੋਈ ਕੋਈ ਵੀ ਰੀਜ਼ਨ, ਕਈ ਰੀਜ਼ਨ ਹੋ ਜਾਂਦੇ ਆ। ਲੇਕਿਨ ਜਦੋਂ ਉਹ ਦਸ ਪੰਦਰਾਂ ਦਿਨ ਨਸ਼ਾ ਕਰ ਲੈਂਦਾ, ਪੰਦਰਾਂ ਵੀਹ ਦਿਨ ਬਾਅਦ ਜਦ ਉਹਦੀ ਨਸ਼ਾ ਜੇਬ ਤੇ ਵੀ ਭਾਰੀ ਪੈਂਦਾ, ਸਿਹਤ ਤੇ ਵੀ ਭਾਰੀ ਪੈਂਦਾ ਤੇ ਸਮਾਜਿਕ ਤੌਰ ਤੇ ਵੀ ਭਾਰੀ ਪੈਂਦਾ, ਫਿਰ ਉਹ ਕਹਿੰਦਾ ਵੀ ਯਾਰ ਇਹ ਕਿੱਥੋਂ ਪੰਗਾ ਲੈ ਲਿਆ, ਇਹਨੂੰ ਛੱਡਾਂ।
ਹੂੰ
ਫਿਰ ਉਹ ਛੱਡ ਦਿੰਦਾ। ਜਦੋਂ ਛੱਡਦਾ ਫਿਰ ਉਹਦੇ ਨੱਕ ਚੋਂ ਪਾਣੀ, ਅੱਖਾਂ ਚੋਂ ਪਾਣੀ, ਫਿਰ ਉਹਦਾ ਸਰੀਰ ਟੁੱਟਦਾ, ਫਿਰ ਉਹਨੂੰ ਐ ਐ ਲੱਗਦਾ ਵੀ ਯਾਰ ਇਹ ਤਾਂ ਨਰਕ ਹੋ ਗਿਆ ਕੰਮ। ਫਿਰ ਉਹ ਨਸ਼ਾ ਕਰਦਾ ਤਾਂ ਸਰੀਰ ਸੈੱਟ ਹੋ ਜਾਂਦਾ। ਫਿਰ ਉਹ ਕਹਿੰਦਾ ਯਾਰ ਠੀਕ ਹੈ। ਉਹਦੇ ਵਿੱਚ ਹੀ ਫਿਰ ਸਵੇਰ ਤੋਂ ਰਾਤ ਤੱਕ ਕਮਿਟਮੈਂਟ ਕਰੀ ਜਾਂਦਾ, ਮੈਂ ਛੱਡੂ, ਮੈਂ ਇਹ ਕਰੂ, ਕਰਦੇ ਕਰਦੇ ਕਿਸੇ ਦੇ ਵੀਹ ਸਾਲ ਲੰਘ ਜਾਂਦੇ ਨੇ, ਕਿਸੇ ਦੇ ਦਸ ਸਾਲ ਲੰਘ ਜਾਂਦੇ ਨੇ, ਕਿਸੇ ਦੇ ਲਾਈਫ ਲੰਘ ਜਾਂਦੀ ਹੈ। ਉਹ ਨਸ਼ਾ ਛੱਡਣਾ ਚਾਹੁੰਦਾ ਔਰ ਲੋਕ ਉਹਨੂੰ ਮਤਲਬ ਤਾਨੇ ਦੇ ਦੇ ਮਾਰ ਦਿੰਦੇ ਨੇ, ਤੂੰ ਨਸ਼ੇੜੀ, ਤੂੰ ਸਾਡਾ ਘਰ ਬਰਬਾਦ ਕਰਤਾ, ਤੂੰ ਜੇ ਸਾਡੇ ਨਾ ਜੰਮਦਾ, ਮਾਵਾਂ ਧੀਆਂ, ਇਹੀ ਗੱਲਾਂ ਆਮ ਨਾਰਮਲ ਗੱਲਾਂ।
ਬਿਲਕੁਲ ਸਹੀ ਗੱਲ।
ਲੇਕਿਨ ਨਸ਼ਾ ਛਡਾਉਣ ਵਾਸਤੇ ਸਭ ਤੋਂ ਬੜੀ ਚੀਜ਼ ਜਿਹੜੀ ਆ ਉਹ ਹੈ ਉਹਦਾ ਪਰਿਵਾਰ ਪਹਿਲਾਂ।
ਹੂੰ
ਜੀ।
ਜੇ ਪਰਿਵਾਰ ਇਹ ਸਮਝ ਲੇ ਵੀ ਸਾਡੇ ਬੱਚੇ ਨੂੰ ਇੱਕ ਰੋਗ ਹੋ ਗਿਆ, ਜਿਵੇਂ ਹੁਣ ਕਿਸੇ ਨੂੰ ਕੈਂਸਰ ਹੋ ਜਾਂਦਾ, ਆਪਾਂ ਕਿੰਨਾ ਕੁਝ ਕਰਦੇ ਹਾਂ ਉਹਦੇ ਵਾਸਤੇ, ਇਹ ਵੀ ਤਾਂ ਉਹਦੇ ਇੱਕ ਦਿਮਾਗ ਨੂੰ ਕੈਂਸਰ ਹੀ ਲੱਗ ਗਿਆ, ਜਿਹਨੂੰ ਨਸ਼ਾ ਲੱਗ ਗਿਆ ਕਿ ਮੈਂ ਤਾਂ ਉਹਨੂੰ ਇੱਕ ਇਹ ਹੋ ਗਿਆ ਕਿ ਦਵਾਈ ਖਾਊਗਾ ਤੇ ਚੱਲੂਗਾ ਤੇ ਉਹ ਨਸ਼ਾ ਖਾਊਗਾ ਤੇ ਚੱਲੂਗਾ।
ਹਾਂਜੀ, ਹਾਂਜੀ,
ਹੂੰ
ਤਾਂ ਉਹਨੂੰ ਜੇ ਪਰਿਵਾਰ ਹੈਲਪ ਕਰਦਾ। ਤੇ ਦੂਜੀ ਗੱਲ ਪਰਿਵਾਰ, ਮੈਂ ਮੇਰੇ ਕੋਲ ਜਿੰਨੇ ਬੱਚੇ ਆਉਂਦੇ ਨੇ, ਯੰਗ ਬੱਚੇ ਆਉਂਦੇ ਨੇ, ਉਹ ਇੱਕੋ ਗੱਲ ਕਹਿਣਗੇ ਜੀ ਮੰਮੀ ਪਾਪਾ ਨੂੰ ਬਾਹਰ ਬਿਠਾਓ ਗੋਇਲ ਸਾਹਿਬ, ਆਪਾਂ ਗੱਲ ਕਰਨੀ ਆ। ਮੈਨੂੰ ਕਈ ਵਾਰੀ ਐਂ ਹੁੰਦਾ ਵੀ ਇਹ ਕੋਈ ਆਪਦੀ ਜਾਂ ਤਾਂ ਮੈਰਿਜ ਲਾਈਫ ਦੀ ਗੱਲ ਕਰੂਗਾ ਜਾਂ ਕੋਈ ਗੁਪਤ ਰੋਗ ਦੀ ਗੱਲ ਕਰੂਗਾ, ਲੇਕਿਨ ਨਹੀਂ, ਉਹ ਗੱਲ ਕਰਦਾ ਮੇਰੇ ਨਾਲ ਕਿ ਗੋਇਲ ਸਾਹਿਬ ਮੈਂ ਨਸ਼ਾ ਤਾਂ ਹੁਣ ਛੱਡ ਦੇਵਾਂ। ਇਹ ਕਿੱਡੀ ਕੁ ਗੱਲ ਆ, ਇਹ ਸਭ ਪਤਾ ਉਹਨਾਂ ਨੂੰ ਵੀ। ਕਹਿੰਦੇ ਸਾਨੂੰ ਪੰਜ ਚਾਰ ਦਿਨ ਦੀ ਸਪੋਰਟ ਚਾਹੀਦੀ ਆ ਗੋਇਲ ਸਾਹਿਬ, ਦੇ ਦਿਓ ਅਸੀਂ ਛੱਡ ਦਾਂਗੇ। ਪਰ ਕਹਿੰਦਾ ਸਾਡੀ ਬੁੜੀ ਚੌਵੀ ਘੰਟੇ ਮੇਰੇ ਕੰਨੀ ਐਂ ਝਾਕਦੀ ਰਹਿੰਦੀ ਹੈ ਜਿਵੇਂ ਮੈਂ ਕੁਛ ਕਰਤਾ।
ਹੂੰ
ਕਹਿੰਦਾ ਮੈਂ ਛੱਡੀ ਵੀ ਜਾਂਦਾ ਤਾਂ ਵੀ ਉਹ ਮੇਰੇ ਮਗਰ ਤੁਰੀ ਰਹਿੰਦੀ ਹੈ।
ਹੂੰ
ਉਹ ਮਤਲਬ ਉਹਨੂੰ ਇੰਨਾ ਕੰਜਸਟਡ ਕਰ ਦਿੰਦੇ ਨੇ ਬੰਦੇ ਨੂੰ ਕਿ ਉਹ ਮਤਲਬ ਛੱਡਣ ਦੀ ਬਜਾਏ ਉਹ ਹੋਰ ਉਲਝਦਾ ਵੀ ਚੱਲ ਫਿਰ ਜੇ ਤੁਸੀਂ ਹਟਦੇ ਨਹੀਂ ਤਾਂ ਏਸੀ ਤੇ ਏਸੀ, ਮਤਲਬ
ਸਪੋਰਟ ਚਾਹੀਦੀ ਆ।
ਫਰਸਟ੍ਰੇਸ਼ਨ ਚ ਹੀ ਪ- ਸ਼ੁਰੂ ਕਰ।
ਉਹ ਫਰਸਟ੍ਰੇਸ਼ਨ 'ਚ ਕਰੀ ਜਾਂਦਾ। ਮੇਰਾ ਸਭ ਤੋਂ ਵੱਡਾ ਕਾਉਂਸਲਿੰਗ ਜਿਹੜਾ ਹੁੰਦਾ ਮੈਡਮ, ਉਹ ਮੈਂ ਕਰਦਾ ਜਿਹੜੇ ਲੋਕ ਮੇਰੇ ਕੋਲ ਆਉਂਦੇ ਆ ਉਹਨਾਂ ਦੀ ਫੈਮਿਲੀ ਦੀ, ਵੀ ਇਹ ਬੰਦਾ ਬਿਮਾਰ ਹੋ ਗਿਆ, ਇਹਨੂੰ ਤੁਸੀਂ ਬਸ ਸਾਰਾ ਦਿਨ ਐਂ ਕਹੀ ਜਾਓ ਵੀ ਤੂੰ ਸਾਡਾ ਚੰਨ ਹੈ, ਤੂੰ ਤਾਂ ਸਾਡੀ ਜਾਨ ਹੈ, ਤੇਰੇ ਬਿਨਾਂ ਸਾਡੀ ਜ਼ਮੀਨ ਰੁਲ ਜਾਣੀ ਆ ਪੁੱਤ, ਗੱਲ
ਹੂੰ
ਹਾਂਜੀ ਹਾਂਜੀ, ਸਹੀ ਗੱਲ ਹੈ।
ਹੀ ਕੋਈ ਨਹੀਂ। ਤਾਂ ਕੀ ਹੋ ਗਿਆ ਜੇ ਤੂੰ ਗਿਰ ਗਿਆ, ਲਿਬੜ ਗਿਆ, ਧੋ ਲਾਂਗੇ, ਕਿੱਡੀ ਕੁ ਗੱਲ ਹੈ।
ਜੀ।
ਹਾਂ।
ਮਤਲਬ ਉਹਨੂੰ ਪਿਆਰ ਨਾਲ ਜਦੋਂ ਫਿਰ ਫਿਰ ਥੋੜ੍ਹੀ ਜਿਹੀ ਸਾਡੀ ਸਪੋਰਟ ਚਾਹੀਦੀ ਆ।
ਬਿਲਕੁਲ ਬਿਲਕੁਲ।
ਦਵਾਈ ਦੇਤੀ, ਮਾੜੀ ਮੋਟੀ ਤੋੜ ਲੱਗਦੀ ਹੈ ਸਰੀਰ ਨੂੰ, ਉਹ ਹਟ ਗਈ, ਨੀਂਦ ਨਹੀਂ ਆਉਂਦੀ ਉਹ ਹਟ ਗਈ, ਮਾੜਾ ਮੋਟਾ ਘਰੇਲੂ ਜਿਵੇਂ ਉਹਦਾ ਰਾਤ ਰਾਤ ਦੀ ਜਿਹੜੀ ਉਹਦੀ ਨਾਈਟ ਦਾ ਹੁੰਦਾ ਵੀ ਚਲੋ ਮੈਂ ਆਪਣਾ ਜ਼ਿੰਦਗੀ 'ਚ ਰੋਮਾਂਸ ਨਾ ਖਤਮ ਹੋ ਜਾਏ, ਉਹ ਮੈਡੀਸਨ ਨਾਲ ਲਾ ਦੇ, ਬੰਦਾ ਠੀਕ ਹੋ ਜਾਂਦਾ। ਉਹਨੂੰ ਲੱਗਦਾ ਵੀ ਮਤਲਬ ਕਿ ਮੈਂ ਨਿਕਲ ਗਿਆ।
ਹੂੰ।
ਤੇ ਕੋਈ ਵੀ ਐਸਾ ਮੰਦਭਾਗਾ ਨਹੀਂ ਹੁੰਦਾ ਜਿਹੜਾ ਇੱਕ ਵਾਰ ਨਸ਼ੇ 'ਚੋਂ ਨਿਕਲ ਕੇ ਦੁਬਾਰਾ ਲੱਗ ਜੇ, ਬਹੁਤ ਰੇਅਰ ਹੁੰਦਾ। ਉਹ ਉਹਨੂੰ ਪਤਾ ਹੀ ਹੁੰਦਾ ਇਹਦਾ। ਔਰ ਅਸੀਂ ਉਹਦੇ ਲਈ ਕਰਦੇ ਹੀ ਕੁਛ ਨਹੀਂ ਜੀ, ਮੈਂ ਤੁਹਾਨੂੰ ਦੱਸਾਂ ਸੱਚੀ ਗੱਲ, ਅਸੀਂ ਉਹਦੇ ਲਈ ਬਾਬੇ ਨਾਨਕ ਦੇ ਚਰਨਾਂ 'ਚ ਦੁਆ ਕਰਦੇ ਹਾਂ
ਵਾਹ, ਉਹ
ਵਾਹ,
ਵੀ ਬਾਬਾ ਜਿਵੇਂ ਅਸੀਂ ਤੇਰੇ ਬੱਚੇ ਆ, ਇਹ ਵੀ ਤੇਰਾ ਬੱਚਾ ਹੈ, ਚਲੋ ਭਟਕ ਗਿਆ, ਸਾਨੂੰ ਜੇ ਤਾਂ ਕੋਈ ਬਲ ਬਖਸ਼ਿਆ ਇਹੋ ਜਿਹਾ ਤਾਂ ਸਾਡੇ ਹੱਥ 'ਚ ਜਸ਼ ਪਾ ਵੀ ਅਸੀਂ ਇਹਨੂੰ ਕੁਛ ਇਹੋ ਜਿਹਾ ਦੇ ਦਈਏ।
ਕਿਆ ਬਾਤ ਹੈ,
ਔਰ ਮੈਂ ਉਹੀ ਜੜੀਆਂ ਬੂਟੀਆਂ ਦਿੰਦਾ ਜਿਹੜੀਆਂ ਗ੍ਰੰਥਾਂ 'ਚ ਲਿਖੀਆਂ ਨੇ, ਸਾਰੇ ਵੈਦ ਦਿੰਦੇ ਆ, ਪਰ ਮੈਂ ਹੈਰਾਨ ਹੋ ਜਾਂਦਾ ਵੀ ਜਦੋਂ ਅਸੀਂ ਦਿੰਦੇ ਆ ਉਹ ਚਾਰ ਕੁ ਦਿਨ 'ਚ ਸਿੱਧਾ ਹੋ ਕੇ ਆ ਜਾਂਦਾ। ਗੋਇਲ ਸਾਹਿਬ ਕਮਾਲ ਹੈ,
ਵਾਹ,
ਉਹ
ਗੋਇਲ ਸਾਹਿਬ ਗੱਲ
ਕਿਆ ਬਾਤ
ਬਹੁਤ ਬਹੁਤ ਕਮਾਲ।
ਬਣ ਗਈ, ਮਤਲਬ ਇਹ ਇੱਕ ਵੱਡੀ ਗੱਲ ਹੋ ਜਾਂਦੀ ਹੈ।
ਹੈ। ਬਿਲਕੁਲ ਬਿਲਕੁਲ।
ਕੀ ਬਾਤ ਹੈ।
ਗੱਲ ਤੁਹਾਡੀ ਬਹੁਤ ਦਰੁਸਤ ਆ। ਸਾਡੇ ਮਹਿਮਾਨ ਵੀ ਬਹੁਤ ਹੈ ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ, ਮੇਰਾ ਖਿਆਲ ਇਹਨਾਂ ਤੋਂ ਵੀ ਪੁੱਛ ਲੈਣਾ ਇਹਨਾਂ ਨੂੰ ਕੀ ਪ੍ਰੋਬਲਮ ਹੈਗੀ ਆ, ਇਹਨਾਂ ਦਾ ਵੀ ਕੋਈ ਹੱਲ ਕਰੋ।
ਹੂੰ ਬਿਲਕੁਲ, ਆਪਣੇ ਮਹਿਮਾਨ ਆਪਣਾ ਪਰਿਵਾਰ ਹੈ।
ਹਾਂਜੀ, ਇਹਨਾਂ ਦਾ ਵੀ ਹੱਲ ਕਰੋ, ਇਹਨਾਂ ਦੇ ਕੁਐਸਚਨ ਦਾ ਫਿਰ ਤੁਸੀਂ
<laughs> ਬਿਲਕੁਲ।
ਬਿਲਕੁਲ ਜੀ ਬਿਲਕੁਲ, ਜੇ ਕਿਸੇ ਦਾ ਕੋਈ ਸਵਾਲ ਹੈ ਜ਼ਰੂਰ ਆਪਾਂ ਕੋਸ਼ਿਸ਼ ਕਰਦੇ ਹਾਂ
ਜ਼ਰੂਰ ਆਨਸਰ ਦਿਓ।
ਉਹ ਉੱਥੇ ਹੱਥ ਉਠਾਇਆ ਉਹਨਾਂ ਨੇ।
ਜੀ। ਹਾਂ ਜੀ।
ਸਰ, ਐਕਚੁਅਲੀ ਮੇਰੀ ਸਮੱਸਿਆ ਇਹ ਹੈ ਕਿ ਮੈਂ ਵੀ ਆਪਣੇ ਯਾਰਾਂ ਦੋਸਤਾਂ ਨਾਲ ਮਿਲ ਕੇ ਨਾ ਡਰਿੰਕ ਵਗੈਰਾ ਕਰਨ ਲੱਗ ਗਿਆ ਸੀ ਅਤੇ ਜਿਸ ਕਰਕੇ ਜਿਹੜਾ ਮੇਰਾ ਲਿਵਰ ਹੈ ਉਹ ਫੈਟੀ ਹੋ ਗਿਆ ਜੀ।
ਹੂੰ ਹੂੰ
ਤਾਂ ਉਸਦਾ ਅਗਰ ਕੋਈ ਇਲਾਜ ਦੱਸ ਦਿਓ ਤਾਂ ਤੁਹਾਡਾ ਬਹੁਤ ਧੰਨਵਾਦ ਹੋਏਗਾ ਸਰ।
ਇਹ ਇਹ ਵੀ ਇੱਕ ਬੜੀ ਸਮੱਸਿਆ ਕਿ ਸ਼ਰਾਬ ਜਿਹੜੀ ਆ ਉਹ ਤਾਂ ਆਪਦੇ ਆਪ 'ਚ ਇੱਕ ਹੈ ਹੀ ਪ੍ਰੋਬਲਮ। ਉਹ ਸ਼ਰਾਬ ਪੀਣ ਨਾਲ ਜਿਹੜਾ ਸਾਡਾ ਲੀਵਰ 'ਤੇ ਇਫੈਕਟ ਹੁੰਦਾ।
ਜੀ ਜੀ।
ਔਰ ਅੱਜ ਕੱਲ੍ਹ ਇੱਕ ਹੋਰ ਵੱਡੀ ਗੱਲ ਆ ਕਿ ਜਿਹੜੇ ਲੋਕੀ ਜ਼ਿਆਦਾ ਸ਼ਰਾਬ ਪੀਣ ਲੱਗ ਜਾਂਦੇ ਆ, ਆਪਾਂ ਉਹ ਉਹ ਰੋਜ਼ ਸਵੇਰੇ ਉੱਠ ਕੇ ਕਹਿਣਗੇ ਕਿ ਜਿਵੇਂ ਨਾ ਵੀ ਅੱਜ ਨਹੀਂ ਪੀਂਦਾ।
ਹਾਂ,
ਹੂੰ
ਹਾਂਜੀ।
ਸਵੇਰੇ ਨਾ ਉਹ ਟਾਇਲਟ 'ਚ ਬੈਠਾ ਆਪਦੇ ਆਪ ਨਾਲ ਹੀ ਗੱਲਾਂ ਕਰੀ ਜਾਂਦਾ ਵੀ ਰਾਤ ਬੜਾ ਕੰਮ ਖਰਾਬ ਹੋ ਗਿਆ,
ਖਰਾਬ ਹੋ ਗਿਆ, ਜ਼ਿਆਦੇ ਹੋ
ਜ਼ਿਆਦੇ ਹੋ ਗਿਆ।
ਹੈਂਗਓਵਰ ਜਿਹਾ ਹੋ ਗਿਆ, ਵੀ ਅੱਜ ਨਹੀਂ ਪੀਣੀ, ਕੁਛ ਹੋ ਜੇ, ਅੱਜ ਜੋ ਮਰਜ਼ੀ ਹੋ ਜੇ।
ਗਿਆ।
ਬਾਹਰ ਆ ਕੇ ਘਰ ਵਾਲੀ ਹੈ ਜਾਂ ਮਾਂ ਹੈ ਉਹਦੀ, ਉਹਦੇ ਵੀ ਸਿਰ 'ਤੇ ਹੱਥ ਰੱਖ ਦੂ ਵੀ ਲੈ ਵੀ ਰਾਤ ਬਹੁਤ ਹੋ ਗਿਆ, ਲੈ ਚਾਹ ਬਣਾ ਕੈੜੀ ਜੀ, ਅੱਜ ਨਹੀਂ ਪੀਂਦੇ। ਉਹ ਉਹ ਵੀ ਖੁਸ਼ ਹੋ ਜਾਂਦੀ ਹੈ ਵੀ ਚੱਲ ਸੁਬਾਹ ਦਾ ਭੁੱਲਿਆ, ਸ਼ਾਮ ਦਾ ਭੁੱਲਿਆ, ਸੁਬਾਹ ਸਹੁੰ
ਅੱਜ ਅੱਜ ਸੌਂ ਸੌਂ ਖਾ ਗਿਆ।
ਹਾਂਜੀ।
ਖਾਂਦਾ ਅੱਜ ਮੇਰੀ। ਹੌਲੀ ਹੌਲੀ ਮਤਲਬ ਉਹ ਜਦੋਂ ਚਾਰ ਕੁ ਵੱਜਦੇ ਨੇ ਉਹ ਫੇਰ ਐਂ ਉਹ ਕੀ ਹੁੰਦਾ ਕੀ ਆ ਕਿ ਚਾਰ ਕੁ ਵਜੇ ਫੇਰ ਕਹਿੰਦਾ ਚੱਲ ਐਂ ਕਰਦੇ ਆ, ਜੇ ਲਿਟਲ ਜਿਹਾ ਲੈ ਲੈਂਦੇ ਆ, ਕਮਿਟਮੈਂਟ ਆਪਦੇ ਨਾਲ ਹੀ ਕੀਤੀ ਹੈ ਨਾ, ਲਿਟਲ ਜਿਹਾ ਲੈ ਲੈਂਦੇ ਆ ਤੇ ਬਸ ਫੇਰ ਦੂਜਾ ਨਹੀਂ ਲਾਉਂਦੇ ਅੱਜ।
ਕੀੜੇ ਕੀੜੇ ਲੜਦੇ ਆ।
ਉਹ ਜਦ ਇੱਕ ਲਾਉਂਦਾ ਫਿਰ ਉਹ ਦੂਜੇ ਦੀ ਵੀ ਕ੍ਰੇਵਿੰਗ ਹੋ ਜਾਂਦੀ ਹੈ, ਫਿਰ ਜਦੋਂ ਦੂਜਾ ਲੱਗ ਗਿਆ ਤੀਜੇ ਵਾਰੀ ਤਾਂ ਫਿਰ ਨਾ ਆਪਣੇ ਆਪ ਦਾ ਨਾ ਆਪਣੇ ਬਾਪ ਦਾ, ਫੇਰ ਵਿਗੜ ਜਾਂਦਾ ਕੰਮ।
ਹਾਂਜੀ ਹਾਂਜੀ। ਨਾ ਜੀ ਨਾ, ਫਿਰ ਤਾਂ ਕਿੰਨੇ ਹੀ ਆ।
ਤੇ ਉਹ ਉਹ ਫਿਰ ਹੋ ਜਾਂਦਾ। ਉਹ ਕੀ ਇਹ ਇਹ ਰੀਜ਼ਨ ਕੀ ਆ? ਆਪਾਂ ਤਾਂ ਉਸ ਚੀਜ਼ ਨੂੰ ਲੈਂਦੇ ਆ ਨਾ, ਜਿਵੇਂ ਹੁਣ ਮੈਂ ਹੱਸ ਕੇ ਕਹਿਤੀ ਗੱਲ, ਆਪਾਂ ਉਹਨੂੰ ਐ ਲੈਂਦੇ ਹਾਂ ਵੀ ਇਹਦਾ ਕੀ ਆ, ਤਾਂ ਰੋਜ਼ ਹੀ ਸਹੁੰ ਖਾਂਦਾ, ਰੋਜ਼ ਹੀ ਪੀ ਲੈਂਦਾ।
ਹਾਂਜੀ
ਹੂੰ ਹੂੰ
ਹਾਂਜੀ।
ਅਸੀਂ ਉਹ ਸਾਇੰਟੀਫਿਕ ਚੀਜ਼ ਤੇ ਨਹੀਂ ਜਾਂਦੇ ਵੀ ਉਹਦਾ ਪ੍ਰੋਬਲਮ ਕੀ ਆ,
ਹੂੰ
ਵੀ ਕਿਉਂ ਏਦਾਂ ਹੁੰਦਾ ਉਹਦੇ ਨਾਲ।
ਕਿਉਂ ਇਦਾਂ ਹੁੰਦਾ, ਇਹ ਦੇਖਣਾ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ
ਜਦ ਕਿ ਉਹ ਚਾਹੁੰਦਾ, ਉਹਨੂੰ ਵੀ ਆਪਦੇ ਬੱਚੇ ਉਨੇ ਹੀ ਪਿਆਰੇ ਨੇ ਜਿੰਨੇ ਮਾਂ ਨੂੰ ਪਿਆਰੇ ਨੇ, ਉਹ ਉਹ ਤੋਂ ਵੱਧ ਪਿਆਰੇ ਨੇ।
ਬਿਲਕੁਲ ਬਿਲਕੁਲ। ਹਾਂਜੀ
ਮਤਲਬ ਸ਼ਰਾਬ ਪੀ ਕੇ ਤਾਂ ਉਹਨਾਂ ਲਈ ਉਹ ਕੇਲੇ ਸੰਤਰੇ ਵਧੀਆ ਲੈ ਕੇ ਆਉਂਦਾ,
ਜੀ,
ਹਾਂਜੀ,
ਮਤਲਬ ਉਹਦਾ ਜੀ ਹੁੰਦਾ।
ਆਹੋ।
ਹਾਂ, ਤੇ ਮਤਲਬ ਕਹਿਣ ਦਾ ਕਿ ਉਹ ਉਹਨੂੰ ਕੀ ਹੈ, ਪ੍ਰੋਬਲਮ ਕੀ ਹੈ ਕਿ ਉਹਦੇ ਬ੍ਰੇਨ ਦੇ ਅੰਦਰ ਇੱਕ ਹਾਰਮੋਨ ਹੁੰਦਾ ਸੈਰੋਟੋਨਿਨ।
ਸਹੀ ਗੱਲ ਹੈ। ਅੱਛਾ ਜੀ।
ਜਿਵੇਂ ਹੁਣ ਇਹ ਲੜਕੇ ਨੇ ਗੱਲ ਕੀਤੀ ਆ ਕਿ ਮੇਰਾ ਲੀਵਰ ਫੈਟੀ ਹੋ ਰਿਹਾ,
ਹੂੰ
ਜੀ
ਤੇ ਉਹਦੇ ਨਾਲ ਕੀ ਹੁੰਦਾ ਕਿ ਹਾਰਮੋਨ ਜਿਹੜਾ ਹੈਗਾ ਉਹ ਵੀਕ ਹੋ ਜਾਂਦਾ, ਉਹਦੀ ਕਮਜ਼ੋਰੀ ਕਰਕੇ ਸ਼ਰਾਬ ਪੀਣੀ ਪੈਂਦੀ ਆ ਉਹਨੂੰ। ਉਹ ਚਾਰ ਪੰਜ ਵਜੇ ਜਦੋਂ ਸੂਰਜ ਦੀ ਗਰਮੀ ਹਟਦੀ ਆ, ਚੰਦਰਮਾ ਦੀ ਆਉਂਦੀ ਆ ਠੰਡਕ, ਤਾਂ ਉਹ ਕੋਈ ਚਾਹ ਪੀਂਦਾ ਉਹਨੂੰ ਚਾਹ ਦੀ ਤਲਬ ਲੱਗਦੀ ਆ ਉਸ ਟਾਈਮ, ਕੋਈ ਨਸ਼ਾ ਕਰਦਾ ਉਹਨੂੰ ਉਸ ਟਾਈਮ ਨਸ਼ੇ ਦੀ ਲੱਗਦੀ ਆ, ਕੋਈ ਸ਼ਰਾਬ ਪੀਂਦਾ ਉਹਨੂੰ ਸ਼ਰਾਬ ਦੀ ਲੱਗਦੀ ਆ।
ਹਾਂਜੀ ਹਾਂਜੀ।
ਚਾਹੇ ਉਹ ਟਾਈਮ ਥੋੜ੍ਹਾ ਅੱਗੇ ਪਿੱਛੇ ਹੋ ਜਾਏ, ਪਰ ਉਹ ਸਿਗਨਲ ਉਸ ਟਾਈਮ ਵੱਜਦਾ ਸਭ ਦਾ। ਇਹ ਸਾਡਾ ਕਲਚਰ ਆ, ਸਾਡਾ ਵਾਤਾਵਰਨ ਆ।
ਅੱਛਾ ਜੀ। ਹਾਂਜੀ।
ਹੂੰ
ਤੇ ਉਹ ਫਿਰ ਉਸ ਟਾਈਮ ਫਿਰ ਮੂਡ ਬਣਾ ਲੈਂਦਾ ਵੀ ਚੱਲ ਪੈਗ ਲਾਉਂਦੇ ਆ। ਤਾਂ ਇਹ ਜਿਹੜਾ ਹਾਰਮੋਨ ਹੈ, ਇਹਦੇ ਉੱਤੇ ਸਾਡੇ ਡਾਕਟਰ ਸਾਹਿਬ ਕੰਮ ਕਰਦੇ ਆ। ਇਹ ਗੱਲ ਆਪਾਂ ਫੇਰ ਕਰ ਲਾਂਗੇ ਵੀ ਉਹ ਕਿਵੇਂ ਛੁੱਟਦੀ ਆ।
ਜੀ ਜੀ।
ਪਰ ਜਿਹੜਾ ਇਹ ਇਹਨੇ ਗੱਲ ਕੀਤੀ ਆ ਮੁੰਡੇ ਨੇ, ਉਹ ਕੀਤੀ ਆ ਫੈਟੀ ਲੀਵਰ ਦੀ।
ਹੂੰ
ਫੈਟੀ ਲੀਵਰ
ਹੁਣ ਉਹ ਫੈਟੀ ਲੀਵਰ ਦੀ ਜੇ ਆਪਾਂ ਗੱਲ ਤੇ ਆਈਏ ਤਾਂ ਮੈਂ ਇਹ ਗੱਲ ਕਹਿਣਾ ਹੁੰਦਾ ਕਿ ਜਿੰਨੇ ਵੀ ਲੋਕ ਸ਼ਰਾਬ ਪੀਂਦੇ ਆ, ਦੇਖੋ ਬਈ ਤੁਹਾਨੂੰ ਤੁਹਾਡੇ ਮਾਂ-ਬਾਪ ਨਹੀਂ ਛੁਡਾ ਸਕੇ, ਤੁਹਾਨੂੰ ਤੁਹਾਡੀ ਘਰ ਵਾਲੀ ਨਹੀਂ ਛੁਡਾ ਸਕੀ, ਤੁਸੀਂ ਆਪ ਨਹੀਂ ਛੱਡ ਪਾਏ, ਤੁਹਾਡਾ ਹਰ ਹੱਲ ਨਹੀਂ ਹੋਇਆ, ਤਾਂ ਮੈਂ ਵੀ ਤੁਹਾਨੂੰ ਹੱਥ ਜੋੜ ਕੇ ਕਹਿੰਦਾ ਵੀ ਮੈਂ ਵੀ ਤੁਹਾਨੂੰ ਛੱਡਣ ਨੂੰ ਨਹੀਂ ਕਹਿੰਦਾ, ਪਰ ਮੈਂ ਇਹ ਜ਼ਰੂਰ ਦੱਸ ਸਕਦਾ ਕਿ ਤੁਹਾਡਾ ਬੁਰਾ ਹਾਲ ਕਿਵੇਂ ਹੋਣ ਵਾਲਾ।
ਜੀ।
ਹਾਂ।
ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਠੀਕ ਹੈ ਨਾ? ਤੇ ਗੱਲ ਇਹ ਹੈ ਵੀ ਉਹ ਜਦੋਂ ਫੈਟੀ ਲੀਵਰ ਹੋ ਜਾਂਦਾ ਹੁੰਦਾ ਤਾਂ ਸ਼ਰਾਬ ਪੀਣ ਵਾਲੇ ਇਨਸਾਨ ਨੂੰ ਚਾਹੀਦਾ ਕਿ ਤ੍ਰਿਫਲਾ ਪਾਊਡਰ ਆਉਂਦਾ, ਆਯੁਰਵੇਦ ਦੀ ਬੜੀ ਵੱਡੀ ਦੇਣ ਆ
ਹੂੰ
ਹੂੰ।
ਹਾਂਜੀ।
ਤ੍ਰਿਫਲਾ ਪਾਊਡਰ, ਉਹਦਾ ਇੱਕ ਚਮਚਾ ਰੋਜ਼ ਸਵੇਰੇ ਖਾਲੀ ਪੇਟ ਖਾ ਲੇ। ਜੇ ਹੋਰ ਨਹੀਂ ਹੋ ਸਕਦਾ, ਜੇ ਉਹਨੇ ਘਟਾਉਣੀ ਆ ਸ਼ਰਾਬ, ਛੱਡਣ ਦਾ ਮੂਡ ਬਣਦਾ, ਤਾਂ ਸ਼ਾਮ ਨੂੰ ਖਾ ਲਵੇ ਪੰਜ ਕੁ ਵਜੇ, ਤਾਂ ਰਾਤ ਨੂੰ ਜੇ ਉਹ ਛੇ ਪੈਗ ਲਾਉਂਦਾ ਤਾਂ ਤਿੰਨ ਲਾਊ।
ਜੀ ਜੀ।
ਉਹ ਐਂ ਨਾ ਹੋਏ ਗੋਇਲ ਸਾਹਿਬ ਵੀ ਉਹ ਤ੍ਰਿਫਲੇ ਨਾਲ ਹੀ ਲਾਉਣ ਲੱਗ ਜਾਏ।
ਹਾਂ, ਐ ਵੀ ਮੈਂ ਕਹਿੰਦਾ ਜੀ ਗੱਲ ਹੀ ਕੋਈ ਨਹੀਂ।
ਹੂੰ
<laughs>
ਜੇ ਜੇ ਹੁਣ ਸੁਰਾਪੁਰੀ ਸਾਹਿਬ ਵਰਗੇ ਗੱਲ ਕਰਨਗੇ, ਹੈ ਜੀ, ਹੁਣ ਇਹਨਾਂ ਦੇ ਨਾਂ 'ਚ ਹੀ ਦੇਖੋ, ਇਹਨਾਂ ਦੇ ਨਾਂ 'ਚ ਹੀ ਸੁਰ ਹੈ, ਇਹਨਾਂ ਦੇ ਇਹਨਾਂ ਦੇ ਨਾਂ 'ਚ ਹੀ ਸੁਰਾ ਸੰਜੀਵਨੀ ਸਾਰੇ ਨੇ।
ਹਾਂ, ਸੂਰਾ ਸੁਰ ਸੁਰ ਸੁਰਾ ਹੈ, ਸਹੀ ਗੱਲ ਹੈ।
ਤੇ ਮਤਲਬ ਕਹਿਣ ਦਾ ਵੀ
ਉਹ ਵੀ ਪੂਰੀ ਸੁਰਾ ਵੀ ਪੂਰੀ ਆ, ਸੁਰਾ ਪੂਰੀ
ਹਾਂ, ਉਹ ਵੀ ਸੁਰਾ ਪੂਰੀ, ਉਹ ਵੀ ਪੂਰੀ ਸੁਰਾ, ਥੋੜੀ ਮੋਟੀ ਨਹੀਂ, ਮਤਲਬ ਕਹਿਣ ਦਾ।
ਭਰੀ ਹੋਈ ਬੋਤਲ ਹੈ।
ਔਰ ਗੱਲ ਇਹ ਹੈ ਵੀ ਸਭ ਤੋਂ ਵੱਡੀ ਗੱਲ ਕੀ ਹੈ ਕਿ ਜੇ ਸਵੇਰੇ ਸਵੇਰੇ ਇਨਸਾਨ, ਔਰ ਤ੍ਰਿਫਲਾ ਦਾ ਕੰਮ ਕੀ ਆ, ਫੈਟੀ ਲੀਵਰ ਦੀ ਗੱਲ ਕਰ ਰਹੇ ਹਾਂ, ਤ੍ਰਿਫਲਾ ਦਾ ਰੋਲ ਹੈ ਇੱਕ ਬਹੁਤ ਵੱਡਾ ਕਿ ਜਿੱਦਾਂ ਕੋਈ ਕੱਪੜਾ ਗੰਦਾ ਹੋ ਗਿਆ,
ਜੀ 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 ਜੀ
ਜੀ।
ਜੀ
ਉਹਨੂੰ ਤੁਸੀਂ ਧੋਣ ਵਾਸਤੇ ਆਪਾਂ ਡਿਟਰਜੈਂਟ ਦੀ ਸਲਾਹ ਲੈਂਦੇ ਹਾਂ ਜਾਂ ਕਹਿ ਲਓ ਕਿ ਉਹਦਾ
ਜੀ ਇਸਤੇਮਾਲ ਕਰਦੇ ਹਾਂ, ਹਾਂਜੀ ਹਾਂਜੀ।
ਯੂਜ਼
ਪ੍ਰਯੋਗ ਕਰਦੇ ਹਾਂ,
ਜੀ ਜੀ
ਕਰਦੇ ਆ।
ਧੋਨੇ ਆ ਉਹਦੇ ਨਾਲ।
ਜੀ।
ਜਦੋਂ ਧੋ ਕੇ ਐ ਐ ਨਿਖਰਦੀ ਆ ਸ਼ਰਟ ਵਾਈਟ ਕਲਰ ਦੀ, ਉਵੇਂ ਸਾਡਾ ਤ੍ਰਿਫਲਾ ਜਿਹੜਾ ਪਾਊਡਰ ਆ ਉਹ ਸਾਡੇ heart, brain, liver, pancreatic secretion ਔਰ ਸੈਕਸੁਅਲ ਆਰਗਨਸ ਨੂੰ ਇੱਦਾਂ
ਹੂੰ।
ਬੱਲਾ, ਕਿਆ ਬਾਤ ਹੈ।
ਵਾਸ਼ ਕਰ ਦਿੰਦਾ ਹੈ ਕਿ ਬੰਦਾ ਫਰੈਸ਼ ਫੀਲ ਕਰਦਾ ਮਹੀਨੇ ਡੇਢ ਮਹੀਨੇ 'ਚ ਹੀ ਕਿ ਯਾਰ ਕਮਾਲ ਹੋ ਗਿਆ।
<chuckles>
ਔਰ ਲੇਕਿਨ ਇਹ ਜ਼ਰੂਰ ਹੈ ਕਿ ਜਿਵੇਂ ਦਾਰੂ ਪੀਣ ਵਾਲਾ ਬੰਦਾ ਚਾਰ ਕੁ ਦਿਨ ਪਹਿਲੀ ਵਾਰੀ ਜਿਹੜਾ ਦਾਰੂ ਪੀਂਦਾ ਐਂ ਕਰ ਕਰਕੇ ਪੀਂਦਾ, ਉਵੇਂ ਜਿਵੇਂ ਤ੍ਰਿਫਲਾ ਵੀ ਐਂ ਤਾਂ ਕਰਾਉਂਦਾ ਚਾਰ ਕੁ ਦਿਨ, ਉਸ ਤੋਂ ਬਾਅਦ ਜਦ ਸੈੱਟ ਹੋ ਜਾਂਦਾ ਫਿਰ ਉਹ ਕਹਿੰਦਾ ਹੁਣ ਹੋਰ ਕੁਝ ਨਹੀਂ ਰਹਿਣ ਦੇਣਾ ਅੰਦਰ।
ਜੀ ਹਾਂਜੀ,
ਉਧਰ ਕੀ ਦੇਖ ਰਹੇ ਹੋ?
ਪੰਮੀ ਬਾਈ ਜੀ ਨੇ ਮੇਰੀ ਗੱਲ ਗੌਰ ਨਾਲ ਸੁਣੀ ਹੈ।
ਹਾਂ
ਇਹ
ਬਹੁਤ ਬਹੁਤ।
ਬਹੁਤ।
ਮੈਨੂੰ ਮੈਨੂੰ ਬੈਕ ਸਟੇਜ ਕਹਿ ਰਹੇ ਸੀ ਵੀ ਗੋਇਲ ਸਾਹਿਬ ਮੇਰੇ ਇੱਥੇ ਗੈਸ ਜੀ ਬਣੀ ਜਾਂਦੀ ਹੈ, ਮੈਂ ਇਹਨਾਂ ਨੂੰ ਤ੍ਰਿਫਲਾ ਹੀ ਦੱਸਿਆ ਸੀ ਵੀ ਇਹ ਐਦਾਂ ਵਾਸ਼ ਕਰ ਦੇਗਾ।
ਹਾਂ
ਕਿਉਂ ਇਹ ਜਿਹੜਾ ਤ੍ਰਿਫਲਾ, ਹੁਣ ਜਿਵੇਂ ਫੈਟੀ ਲੀਵਰ ਦੀ ਉਹ ਗੱਲ ਹੋਈ ਆ, ਬਹੁਤੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ।
ਜੀ
ਅੱਜ ਕੱਲ੍ਹ ਕੀ ਆ, ਆਪਾਂ ਵੱਡੇ ਵੱਡੇ ਇੰਸਟੀਚਿਊਟ 'ਚ ਜਾਂਦੇ ਆ, ਉੱਥੇ ਟੈਸਟ ਕਰਾਏ ਜਾਂਦੇ ਨੇ, ਤੇਰਾ ਲੀਵਰ ਫੈਟੀ ਹੋ ਗਿਆ, ਇਹ ਹੋ ਗਿਆ। ਲੀਵਰ ਫੈਟੀ ਹੋ ਗਿਆ, ਨੋ ਪ੍ਰੋਬਲਮ, ਡਰਨਾ ਨਹੀਂ ਚਾਹੀਦਾ। ਲੀਵਰ ਨੂੰ ਇੱਕ ਲੀਵਰ ਇੱਕ ਇਹੋ ਜਿਹਾ ਆਰਗਨ ਹੈ ਜਿਹੜਾ ਆਪਦੀ ਰਿਪੇਅਰ ਖੁਦ ਕਰ ਲੈਂਦਾ, ਇਹਨੂੰ ਕਿਸੇ ਦੀ ਲੋੜ ਨਹੀਂ ਪੈਂਦੀ।
ਖੁਦ ਕਰ, ਹਾਂਜੀ।
ਗੰਨੇ ਦਾ ਰਸ ਪੀਂਦੇ ਰਹੋ, ਰੈਸਟ ਕਰਦੇ ਜੀ।
ਜਿਹੜੀ ਚਾਟੀ ਦੀ ਲੱਸੀ ਹੁੰਦੀ ਆ, ਕਈ ਮੈਂ ਦੇਖੇ ਨਾ ਲੋਕ ਜਿਹੜੇ ਬਹੁਤ ਡਰਿੰਕ ਕਰਦੇ ਨੇ, ਉਹ ਫਿਰ ਸਵੇਰੇ ਉੱਠ ਕੇ ਚਾਟੀ ਦੀ ਲੱਸੀ ਉਹ ਪੀਂਦੇ ਆ, ਤਾਂ ਹੀ ਥੋੜੇ ਸੈੱਟ ਹੁੰਦੇ ਨੇ।
ਹੂੰ ਸੈਟ।
ਕਿ ਚਾਟੀ ਦੀ ਲੱਸੀ ਵੀ ਬਹੁਤ ਕੰਮ ਕਰਦੀ ਹੈ ਇਹਦੇ ਵਾਸਤੇ?
ਤੁਸੀਂ ਲੱਸੀ ਪ੍ਰਮੋਟ ਕਰ ਰਹੇ ਹੋ ਕਿ ਦਾਰੂ?
ਨਹੀਂ ਨਹੀਂ, ਮੈਂ ਕਹਿੰਦੀ ਜੇ ਲੱਸੀ ਪੀਣਗੇ
ਦਾਰੂ ਪੀਣ ਵਾਲਿਆਂ ਨੂੰ ਕਹਿ ਰਹੇ ਨੇ।
ਹਾਂ,
ਹੌਲੀ ਹੌਲੀ ਕੀ ਪਤਾ ਉਹ ਦਾਰੂ ਛੱਡ ਦੇਣ।
ਆਲਟਰ ਹੋ
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਜਿਹੜੀ ਦਾਰੂ ਹੈ ਉਹ ਬਾਡੀ ਦੇ ਅੰਦਰ ਆਰਗਨਸ ਨੂੰ ਡਰਾਈ ਕਰਦੀ ਹੈ, ਲੀਵਰ ਨੂੰ ਖੁਸ਼ਕ ਕਰਦੀ ਹੈ, ਬ੍ਰੇਨ ਨੂੰ ਖੁਸ਼ਕ ਕਰਦੀ ਹੈ।
ਹਾਂਜੀ,
ਜਿਹੜੀ ਲੱਸੀ ਆ ਉਹ ਤਰ ਕਰਦੀ ਆ।
ਤਰ ਕਰ।
ਉਹਦਾ ਮਤਲਬ ਇਹ ਹੋ ਗਿਆ ਵੀ ਰਾਤ ਨੂੰ ਪੀ ਸ਼ਰਾਬ ਤੋਂ ਰਾਤ ਕੱਟ ਗਈ, ਸੁਬਾਹ
ਤਰ ਕਰਦੀ
ਸਵੇਰੇ ਲੱਸੀ ਪੀ ਲਾ, ਠੀਕ ਹੋ ਜਾਊਗਾ।
ਲੱਸੀ ਪੀ ਤਾਂ ਫਿਰ ਤੰਦਰੁਸਤੀ। ਮਤਲਬ ਉਹ ਫਿਰ ਉਹ ਚੀਜ਼ ਹੋ ਗਈ ਕਿ ਰੋਜ਼ ਦੀ ਰੋਜ਼ ਫਿਰ ਇੱਕ ਦਿਨ ਐਸਾ ਪ੍ਰੋਬਲਮ ਖੜਾ ਹੁੰਦਾ, ਫਿਰ ਉਹਨੂੰ ਐਂਬੂਲੈਂਸ ਹੀ ਲੈ ਕੇ ਜਾਂਦੀ ਆ ਹਸਪੀਟਲ।
ਓਏ ਹੋਏ,
ਨਹੀਂ, ਜਦੋਂ ਫੈਟੀ
ਓ
ਕਦੇ ਫੈਟੀ ਲੀਵਰ ਹੋ ਗਿਆ, ਕਦੇ ਕੋਲੈਸਟਰੋਲ ਵੱਧ ਗਿਆ, ਕਦੇ ਟ੍ਰਾਈਗਲਾਈਸਰਾਈਡ ਵੱਧ ਗਏ, ਇਸ ਤਰ੍ਹਾਂ ਕਰਕੇ ਫਿਰ ਉਹ ਪ੍ਰੋਬਲਮ ਕ੍ਰੀਏਟ ਹੁੰਦੀਆਂ ਨੇ।
ਲੀਵਰ ਹੋ ਜਾਂਦਾ ਹੈ। ਹਾਂਜੀ ਹਾਂਜੀ
ਕਈ ਲੋਕ ਕਹਿ ਦਿੰਦੇ ਨੇ ਜੀ ਸਾਡੇ ਲਈ ਫਲਾਣਾ ਬੁੜਾ ਚਾਲੀ ਸਾਲ ਦਾ ਦਾਰੂ ਪੀ ਜਾਂਦਾ, ਲਾਲ ਪਿਆ ਟਮਾਟਰ ਵਰਗਾ, ਗੋਇਲ ਐਵੇਂ ਜਬਲੀਆਂ ਮਾਰੀ ਜਾਂਦਾ ਰੋਜ਼,
ਹਾਂਜੀ
ਹਾਂ, ਉਹਨੂੰ ਤਾਂ ਲੱਗੀ
ਮਤਲਬ
ਹਾਂਜੀ ਹਾਂਜੀ।
ਨਹੀਂ ਕਹਿੰਦੇ।
ਹਾਂ,
ਹਾਂ ਵੀ ਉਹਨੂੰ ਤਾਂ ਕੁਝ ਹੋਇਆ ਨਹੀਂ। ਤੇ ਲੇਕਿਨ ਉਹਨੂੰ ਪੁੱਛ ਕੇ ਦੇਖੋ ਵੀ ਉਹ ਕਿਹੜੇ ਡਾਕਟਰਾਂ ਵੈਦਾਂ ਕੋਲੇ ਰੋਜ਼ ਧੱਕੇ ਖਾਂਦਾ
ਤੁਸੀਂ ਜਿਹੜੀ ਵਿੱਚ ਗੱਲ ਕਹੀ ਆ ਵੀ ਗੰਨੇ ਦਾ ਰਸ ਪੀ ਲਓ ਹਨਾ ਜਦੋਂ ਲੀਵਰ ਫੈਟੀ ਹੈ, ਪਰ ਜਿਹਦੇ ਨੂੰ ਨਾਲ ਨਾਲ ਲੀਵਰ ਫੈਟੀ ਦੇ ਨਾਲ ਸ਼ੂਗਰ ਦੀ ਪ੍ਰੋਬਲਮ ਹੋ ਗਈ, ਉਹ ਗੰਨੇ ਦਾ ਰਸ ਕਿੱਦਾਂ ਪੀਊ?
ਜੀ। ਗੰਨੇ ਦਾ ਰਸ ਹੀ ਤਾਂ ਸ਼ੂਗਰ ਦਾ ਇਲਾਜ ਹੈ।
ਓਹ ਅੱਛਾ ਜੀ,
ਗੰਨੇ ਦਾ
ਅੱਛਾ ਜੀ,
ਹਾਂ ਜੀ ਹਾਂ, ਬਿਲਕੁਲ ਸਹੀ ਕਹਿ ਰਹੇ।
ਗੰਨੇ ਦੇ ਰਸ ਦੇ ਵਿੱਚ ਸ਼ੂਗਰ ਨਹੀਂ ਹੈ, ਉਹ ਚ ਸੁਕਰੋਸ ਹੈ।
ਉਹਦੇ 'ਚ ਸਭ ਤੋਂ ਮਿੱਠਾ ਹੈ,
ਅੱਛਾ ਜੀ।
ਹਾਂ,
ਪਰ ਜ਼ੀਰੋ ਪਰਸੈਂਟ ਉਹਦਾ ਨੁਕਸਾਨ ਹੈ।
ਜ਼ੀਰੋ ਪਰਸੈਂਟ ਕੈਲਰੀਜ਼ ਹੈ।
ਅੱਛਾ,
ਵਾਹ।
ਮਤਲਬ ਮੈਂ ਪਿੱਛੇ ਜੇ ਇੱਕ ਸ਼ੋਅ ਦੇ ਵਿੱਚ ਕਿਹਾ ਸੀ ਕਿ ਜਿਹੜੇ ਲੋਕ ਸ਼ੂਗਰ ਦੇ ਮਰੀਜ਼ ਆ ਉਹ ਸਿਰਫ ਚੀਨੀ ਛੱਡਣੀ ਆ ਔਰ ਚੀਨੀ ਤੋਂ ਬਣੀਆਂ ਹੋਈਆਂ ਚੀਜ਼ਾਂ।
ਓ ਅੱਛਾ,
ਹੁਣ ਜਲੇਬੀਆਂ ਦੇਖ ਕੇ ਜਿਹਨੂੰ ਸ਼ੂਗਰ ਆ ਉਹਦਾ ਜੀ ਕਰਦਾ ਜਲੇਬੀ ਦੇਖ ਕੇ ਖਾਣ ਨੂੰ, ਉਹ ਬਈ ਗੁੜ 'ਚ ਬਣਾ ਕੇ ਖਾ ਲਾ, ਕੌਣ ਕਹਿੰਦਾ ਇੱਕ ਖਾ ਲੈ, ਦੋ ਖਾ ਲੈ, ਅੱਧੀ ਖਾ ਲੈ। ਇਹਦਾ ਮਤਲਬ ਥੋੜ੍ਹੀ ਹੈ ਵੀ ਜਲੇਬੀਆਂ ਦੀ ਪਲੇਟ ਭਰ ਕੇ ਗੁਆਂਢੀਆਂ ਨੂੰ ਦਿਖਾ ਦਿਖਾ ਕੇ ਖਾਣੀ ਹੈ। ਤੇ ਮਤਲਬ ਕਹਿਣ ਦਾ ਵੀ ਥੋੜ੍ਹਾ ਖਾਓ। ਅੱਛਾ, ਫਰੂਟ ਦੇਖੋ ਤੁਸੀਂ, ਹਰ ਫਰੂਟ, ਹਰ ਇੱਕ ਫਰੂਟ, ਕੋਈ ਵੀ ਫਰੂਟ ਇਹੋ ਜਿਹਾ ਨਹੀਂ ਜਿਹੜਾ ਸ਼ੂਗਰ ਦੇ ਮਰੀਜ਼ ਲਈ ਨੁਕਸਾਨ ਕਰ ਜੇ।
ਕਹਿੰਦੇ ਅੰਗੂਰ ਨੁਕਸਾਨ
ਨਾ ਨਾ,
ਲੈ ਕਿਆ
ਕਰਦਾ ਜੀ, ਇਹ ਚ ਬੜੀ ਸ਼ੂਗਰ ਹੈ ਕਹਿੰਦੇ,
ਬਿਲਕੁਲ ਹੀ ਨਹੀਂ ਕਰਦਾ।
ਬਿਲਕੁਲ
ਅੰਬ ਨੂੰ ਜਿਵੇਂ ਕਹਿੰਦੇ ਵੀ ਅੰਬ ਨਹੀਂ ਖਾਣਾ ਜੀ।
ਅੰਬ ਨੂੰ ਕਹਿ ਦਿੰਦੇ ਆ ਜੀ।
ਅੰਗੂਰ, ਕੇਲਾ।
ਦੇਖੋ ਨੂਰੀ ਜੀ, ਆਪਣੇ ਗੋਇਲ ਸਾਹਿਬ ਨੂੰ ਤਾਂ ਪਤਾ ਹੈ, ਜਿਹੜਾ fruits, any kind of fruits, ਸਭ ਤੋਂ ਵੱਧ ਸਵੀਟਰ, ਜ਼ੀਰੋ ਪਰਸੈਂਟ ਨੁਕਸਾਨ।
ਜੀ ਹਾਂਜੀ
ਕਮਾਲ
ਦੇਖ ਲਓ, ਕਿਆ ਬਾਤ ਹੈ ਨਾ
ਵਾਹ, ਅੱਛਾ।
ਹਾਂਜੀ।
ਨੇਚਰ ਨੇ ਬਣਾ ਨਾ ਕੁਦਰਤ।
ਮਤਲਬ ਕਿ ਮੇਰੇ ਇੱਕ ਦੋਸਤ ਨੇ ਅਬੂ ਧਾਬੀ ਚ ਰਹਿੰਦੇ, ਉਹਨਾਂ ਨੂੰ ਤਿੰਨ ਸੌ ਸੱਠ ਸ਼ੂਗਰ ਸੀ
ਜੀ।
ਹੂੰ
ਅੱਛਾ ਜੀ।
ਤੇ ਉਹਨਾਂ ਨੇ ਮਾਰਨਿੰਗ ਐਮਟੀ ਸਟੋਮਚ ਫਰੂਟ ਖਾਣਾ ਸ਼ੁਰੂ ਕਰਤਾ। ਅੰਬ ਉੱਥੇ ਸਭ ਤੋਂ ਮਹਿੰਗੇ ਵਿਕਦੇ ਨੇ ਦੁਬਈ 'ਚ, ਤੇ ਉਹ ਕਹਿੰਦੇ ਮੈਂ ਤਾਂ ਟੋਕਰੀਆਂ ਦੀਆਂ ਟੋਕਰੀਆਂ ਖਾ ਗਿਆ, ਤੇ ਉਹ ਅੱਜ ਉਹਨਾਂ ਦੀ ਸ਼ੂਗਰ ਲੈਵਲ ਦੇਖੋ ਤਾਂ ਸੌ ਦੇ ਥੱਲੇ ਥੱਲੇ।
ਹਾਂ ਹਾਂਜੀ ਹਾਂਜੀ ਹਾਂਜੀ। ਹਾਏ ਹਾਏ, ਸੱਚੀ ਕਿਆ
ਕਿਆ ਬਾਤ ਹੈ ਜੀ।
ਨਾਰਮਲ
ਬਾਤ, ਸੱਚੀ
ਉਹਨੇ
ਕਰ, ਨਾਰਮਲ
ਗੱਲ ਹੈ
ਹਾਂਜੀ।
ਹੈ ਕੀ ਹੈ ਜੀ, ਜਿੱਦਾਂ ਹੁਣ ਸ਼ੂਗਰ ਦਾ ਜਿਹੜਾ ਮਰੀਜ਼ ਆ ਉਹ ਇੱਕਦਮ ਡਰ ਜਾਂਦਾ, ਉਹ ਆਪਦੇ ਜਦੇ ਬੈਂਕ ਬੈਲੈਂਸ ਕੀ ਕਾਪੀਆਂ ਕਿਤਾਬਾਂ ਘਰ ਵਾਲੀ ਨੂੰ ਦੱਸਣ ਲੱਗ ਜਾਂਦਾ, ਨਿਆਣਿਆਂ
ਜੀ। ਹਾਂਜੀ
<laughs> ਹਾਂ ਵੀ ਆ
ਨੂੰ ਦੱਸਣ ਲੱਗ ਜਾਂਦਾ ਵੀ ਪਤਾ ਨਹੀਂ ਮੈਨੂੰ ਕੀ ਹੋ ਜਾਊਗਾ, ਹੈਨਾ।
ਠੀਕ ਹੈ।
ਹਾਂਜੀ ਹਾਂਜੀ, ਇਹ ਹੈ ਹੀ ਬੜੀ ਭੈੜੀ ਬਿਮਾਰੀ ਆ।
ਜਦ ਕਿ ਜਦ ਕਿ ਜਦੋਂ ਮੇਰੇ ਆਪਣੇ ਸਾਡੇ ਕਲੀਨਿਕ 'ਚ ਦੇਖਦੇ ਆ, ਬੰਦਾ ਆ ਕੇ ਕਹਿੰਦਾ ਜੀ ਮੈਨੂੰ ਪੱਚੀ ਕੁ ਸਾਲ ਹੋ ਗਏ ਸ਼ੂਗਰ ਹੋਈ ਨੂੰ। ਵੀ ਕਮਲੇ ਕਿਉਂ ਡਰਦੇ ਹੋ, ਇਹਨੂੰ ਤਾਂ ਪੱਚੀ ਸਾਲ ਹੋ ਗਏ, ਤੂੰ ਪੱਚੀ ਦਿਨਾਂ 'ਚ ਹੀ ਡਰੀ ਜਾਂਦਾ। ਫਿਰ ਜਿਹਨੂੰ ਨਵੀਂ ਨਵੀਂ ਹੁੰਦੀ ਉਹਨੂੰ ਐਂ ਲੱਗਦਾ ਪਤਾ ਨਹੀਂ ਕੀ ਹੋ ਗਿਆ।
<laughs> ਬਿਲਕੁਲ ਵੀ ਕੀ ਹੋ ਗਿਆ।
ਤਾਂ ਉਹਦੇ ਬਾਅਦ ਉਹ ਨਾਲ ਦੀ ਨਾਲ ਤਾਂ ਸਾਰੇ ਮਿੱਠੇ ਛੱਡ ਦਿੰਦਾ, ਨਾਲ ਦੀ ਨਾਲ ਉਹ ਹਰ ਚੀਜ਼ ਖਾਣੀ ਮੂੰਹ 'ਚ ਪਾ ਕੇ ਚੀਜ਼ ਮਸਾਂ ਸੋਚ ਸੋਚ ਕੇ ਪਾਉਂਦਾ।
ਹਾਂਜੀ
ਜੇ ਕਿਤੇ ਉਹ ਵੀਹ ਸਾਲ ਤੋਂ ਦਾਰੂ ਪੀ ਰਿਹਾ, ਪਹਿਲੇ ਦਿਨ ਹੀ ਛੱਡ ਦਿੰਦਾ ਵੀ ਅੱਜ ਨਹੀਂ ਪੀਣੀ।
ਹਾਂਜੀ।
ਮਤਲਬ ਕਹਿਣ ਦਾ ਵੀ ਉਹ ਚੀਜ਼ਾਂ ਦਾ ਫਿਰ ਸਾਈਡ ਇਫੈਕਟ, ਉਹਦੀ ਕਮਰ ਵੀ ਟਾਈਟ ਢਿੱਲੀ ਹੋ ਜਾਂਦੀ ਹੈ, ਪੈਂਟਾਂ ਕੱਪੜੇ ਢਿੱਲੇ, ਨਾਲ ਫਿਰ ਉਹ ਹੋਰ ਸੋਨੇ ਤੇ ਸੁਹਾਗੇ ਵਾਲੀ ਗੱਲ ਵੀ ਦੋ ਬੰਦੇ ਕਹਿਣ ਲੱਗ ਜਾਂਦੇ ਤੈਨੂੰ ਕੀ ਹੋ ਗਿਆ, ਬਾਹਲਾ ਹੀ ਮਾੜਾ ਜਿਹਾ ਹੋ ਗਿਆ, ਉਹ ਵਿਚਾਰਾ ਹੋਰ ਮਰ ਜਾਂਦਾ, ਮੈਨੂੰ ਤਾਂ
<laughs>
ਉਹ
ਸ਼ੂਗਰ ਹੋ ਗਈ, ਮੈਂ ਤਾਂ ਗਿਆ। ਜਦ ਕਿ ਉਹਨੇ ਡਾਈਟ ਬੰਦ ਕਰਤੀ,
ਬਿਲਕੁਲ,
ਹਾਂਜੀ,
ਉਹਦੇ ਕਰਕੇ ਉਹਨੂੰ ਪ੍ਰੋਬਲਮ ਆ ਗਈ, ਉੱਤੋਂ ਗੋਲੀਆਂ ਖਾਣ ਲੱਗ ਗਿਆ ਮੋਟੀਆਂ ਮੋਟੀਆਂ ਜਿਹੜੀਆਂ ਲੀਵਰ ਤੇ ਅਫੈਕਟ ਕਰ ਰਹੀਆਂ ਨੇ।
ਅਸਰ ਕਰਦੀਆਂ ਨੇ, ਹਾਂਜੀ।
ਤਾਂ ਇਸ ਕਰਕੇ ਜਿਹੜਾ ਹੈਗਾ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਰਿਹਾ। ਔਰ ਮੈਂ ਹਮੇਸ਼ਾ ਅਵੇਅਰ ਕਰਦਾ ਸ਼ੂਗਰ ਦੇ ਮਰੀਜ਼ਾਂ ਨੂੰ ਕਿ ਜੇ ਸ਼ੂਗਰ ਤੁਹਾਡੀ ਬਾਰਡਰ ਲਾਈਨ ਆ ਗਈ ਆ, ਕਈਆਂ ਨੂੰ ਛੇ ਪੁਆਇੰਟ ਇੱਕ ਆ ਜਾਂਦੀ ਹੈ, ਛੇ ਪੁਆਇੰਟ ਪੰਜ ਆ ਜਾਂਦੀ ਹੈ, ਕਈਆਂ ਦੀ ਸ਼ੂਗਰ ਇੱਕ ਸੌ ਵੀਹ ਆ ਜਾਂ, ਹਾਂ ਤਿੰਨ
ਤਿੰਨ ਮਹੀਨਿਆਂ ਵਾਲੇ ਜੀ।
ਤਿੰਨ ਮਹੀਨਿਆਂ ਵਾਲੀ, ਹਾਂਜੀ।
ਮਹੀਨੇ ਵਾਲੀ, ਕਈਆਂ ਦੀ ਇੱਕ ਸੌ ਵੀਹ ਆ ਜਾਂਦੀ ਆ ਨਾਰਮਲ ਡੇਲੀ ਜੇ, ਹਾਂ ਜਿਨ੍ਹਾਂ ਦੀ ਅੱਠ ਆਉਂਦੀ ਆ ਉਹਨੂੰ
ਜਿਨ੍ਹਾਂ ਦੀ ਅੱਠ ਆਉਂਦੀ ਹੈ।
ਉਹ ਤਾਂ ਫਿਰ ਹੈ।
ਅਸੀਂ ਕਹਿੰਦੇ ਆ ਵੀ ਇਹ ਡਾਇਬਟਿਕ ਆ।
ਹਾਂਜੀ
ਪਰ ਉਹਨੂੰ ਵੀ ਮੈਂ ਮੈਂ ਦੇਖਿਆ ਜੀ ਆਪ ਕਿ ਉਹਨੂੰ ਅਸੀਂ ਡਾਈਟ ਸੈੱਟ ਕਰਕੇ ਦਿੰਦੇ ਆ, ਔਰ ਨਾਲ ਅਸੀਂ ਕਹਿੰਦੇ ਆ ਵੀ ਮੇਥੇ, ਕਲੌਂਜੀ, ਮੇਥੇ ਵੀਹ ਦਾਣੇ, ਕਲੌਂਜੀ ਦੇ ਦਸ ਕੁ ਦਾਣੇ ਤੇ ਛੋਲਿਆਂ ਦੇ ਤੀਹ ਕੁ ਦਾਣੇ, ਕਾਲੇ ਛੋਲੇ ਭਿਉਂ ਕੇ ਰਾਤ ਨੂੰ ਰੱਖ ਦਿਓ, ਸਵੇਰੇ ਖਾਲੀ ਪੇਟ ਚੱਬ ਚੱਬ ਕੇ ਖਾ ਲਓ।
ਹਾਂਜੀ।
ਇਹ ਤਾਂ ਹੁੰਦਾ ਕਿ ਗੁੱਡ ਹੈਲਥ ਵਾਸਤੇ ਅਸੀਂ ਚੱਬ ਕੇ ਖਾਣ ਨੂੰ ਕਹਿੰਦੇ ਆ। ਜਿਹੜੇ ਲੋਕ ਘੌਲੀ ਨੇ ਉਹਨਾਂ ਨੂੰ ਕਹਿਣਾ ਹੁੰਦਾ ਵੀ ਭੁੱਜੇ ਛੋਲੇ ਲੈ ਲਓ, ਹੈ ਨਾ ਜੀ, ਤਿੰਨ ਸੌ ਗ੍ਰਾਮ ਲੈ ਲਓ ਤੇ ਸੌ ਗ੍ਰਾਮ ਉਹਦੇ ਵਿੱਚ ਪਾ ਲਓ ਕਲੌਂਜੀ, ਦੋ ਸੌ ਗ੍ਰਾਮ ਪਾ ਲਓ ਮੇਥੇ, ਉਹਨੂੰ ਪੀਸ ਕੇ ਪਾਊਡਰ ਬਣਾ ਲਓ, ਅੱਧਾ ਚਮਚਾ ਖਾ ਲਿਆ ਕਰੋ, ਕੁਛ ਤਾਂ ਕਰੋ, ਮਤਲਬ ਉਹਦੇ ਨਾਲ ਹੀ ਸ਼ੂਗਰ ਕੰਟਰੋਲ ਹੋ ਰਹੀ ਹੈ।
ਸਹੀ ਗੱਲ ਆ।
ਅਸੀਂ ਮਤਲਬ ਠੀਕ ਹੈ ਸਾਡੇ ਕੋਲੇ ਹੁਣ ਜਿਵੇਂ ਕਾਰੋਬਾਰ ਨੇ, ਖਰਚੇ ਨੇ, ਲੋਕ ਦਵਾਈਆਂ ਦਿੰਦੇ ਨੇ, ਉਹ ਦੇਣ ਉਹਨਾਂ ਦੀ ਖੁਸ਼ੀ ਹੈ।
ਅੱਛਾ ਜੀ।
ਕਈਆਂ ਦਾ ਮਨ ਨਹੀਂ ਟਿਕਦਾ ਵੀ ਗੋਇਲ ਸਾਹਿਬ ਕੋਲੇ ਆਏ ਤੀ, ਫੀਸ ਤਾਂ ਦੇਤੀ ਇੰਨੀ, ਤੇ ਜਾਂਦੇ ਗੋਇਲ ਸਾਹਿਬ ਨੇ ਮੇਥੀ ਜੀ ਦੱਸ ਕੇ ਭੇਜਤਾ, ਯਾਰ ਇਹ ਤਾਂ ਸਾਨੂੰ ਵੀ ਪਤਾ ਸੀ, ਵੀ ਪਤਾ ਸੀ ਫਿਰ ਪਹਿਲਾਂ ਹੀ ਖਾ ਲੈਂਦਾ ਮੇਰੇ ਕੋਲ।
ਆਪੇ।
ਹਾਂ ਬਿਲਕੁਲ।
ਮਤਲਬ ਤਰੀਕਾ ਨਹੀਂ ਪਤਾ ਕਿਵੇਂ ਖਾਣਾ,
ਪਰ ਤਰੀਕਾ ਨਹੀਂ ਨਾ ਪਤਾ ਖਾਣ ਦਾ ਵੀ ਖਾਣਾ ਕਿੱਦਾਂ ਹੈ, ਕਦੋਂ ਖਾਣਾ ਹੈ।
ਹੁਣ ਕਲੌਂਜੀ ਦੇ ਜਿਵੇਂ ਤੁਸੀਂ ਕਹਿੰਦੇ ਜਾਂ ਛੋਲਿਆਂ ਦੇ ਤੀਹ ਦਾਣੇ ਮੁੱਠੀ ਭਰ ਕੇ ਭਿਉਂ ਦੇਣੀ ਹੈ,
ਕਦੋਂ ਖਾਣਾ। ਹਾਂ ਜ਼ਿਆਦਾ ਪਾ ਲਿਆ
ਹਾਂ,
ਮਾਤਰਾ ਵੀ ਤਾਂ ਹੈ ਨਾ।
ਵੀ ਅੱਜ ਇਹ ਠੀਕ ਹੋ ਜੂ।
ਚੁਟਕੀ ਚੁਟਕੀ ਉਹ ਪਾ ਦੇਣੀਆਂ ਨੇ।
ਹਾਂ ਹੁਣ ਕਈ ਮੇਰੇ ਕਈ ਵੀਡੀਓ ਹੁੰਦੇ ਨੇ, ਉਹਦੇ ਥੱਲੇ ਕਮੈਂਟ 'ਚ ਲਿਖ ਦਿੰਦੇ ਨੇ ਵੀ ਗੋਇਲ ਸਾਹਿਬ ਦਸ ਕਲੌਂਜੀ ਦੇ ਦਾਣੇ ਤਾਂ ਜਾੜ 'ਚ ਹੀ ਫਸ ਕੇ ਰਹਿ ਜਾਣਗੇ।
ਆਹੋ ਜਿਵੇਂ
ਮੈਂ ਕਹਿਣਾ ਤੂੰ ਫਸਾ ਤਾਂ ਸਹੀ, ਦਸ ਫਸਾ, ਅਗਲੇ ਦਸ ਤਾਂ ਨਿਕਲਣਗੇ ਗਾਹਾਂ।
ਸਹੀ ਗੱਲ ਹੈ। ਆਪੇ ਖੁਰ ਕੇ ਅੰਦਰ ਚੱਲ ਜਾਣਗੇ।
ਹਾਂ
ਹੁਣ ਜੇ ਜਾੜਾਂ 'ਚ ਹੀ ਖੱਡੇ ਬਣੇ ਪਏ ਨੇ, ਮੇਰਾ ਕੀ ਕਸੂਰ ਆ, ਪਾਊਡਰ ਬਣਾ ਕੇ ਖਾ ਲੈ।
ਹਾਂ ਹਾਂ
ਹਾਂ
ਮਤਲਬ ਕਿ ਇਹ ਤੋਂ ਵੱਧ ਜੇ ਖਾਂਦਾ ਬੰਦਾ ਨਾ, ਫਿਰ ਗਰਮੀ ਪੈਂਦੀ ਆ। ਅੱਜ ਦਸ ਦਾਣੇ, ਤੀਹ ਦਿਨਾਂ ਦੇ ਵਿੱਚ ਤਿੰਨ ਸੌ ਦਾਣਾ, ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਛੱਤੀ ਸੌ ਸੱਠ ਦਾਣੇ, ਉਹਨੂੰ ਫਿਰ ਵਜਨ ਕਰੋ ਨਾ,
ਹਾਂਜੀ।
ਹਾਂ, ਕੁਛ ਤਾਂ ਅਸਰ
ਨਿਕਲਣਾ ਤਾਂ ਬਾਡੀ 'ਚ ਹੈ।
ਪਰ ਜੇ ਆਪਾਂ ਪਾਣੀ 'ਚ ਭਿਉਂਦੇ, ਉਹਦੀ ਗਰਮੀ ਨਿਕਲ ਵੀ ਜਾਂਦੀ ਹੈ ਨਾ।
ਕਰੋ।
ਹਾਂ, ਉਹਦੀ ਜਦੋਂ ਪਾਣੀ 'ਚ ਭਿਉਂ ਦਿੰਦੇ ਆ, ਉਹਦੀ ਤਸੀਰ ਜਿਹੜੀ ਚੇਂਜ ਹੋ
ਰਾਤ ਨੂੰ, ਹਾਂਜੀ, ਤਸੀਰ
ਠੰਡੀ ਹੋ ਜਾਂਦੀ,
ਜਾਂਦੀ ਹੈ,
ਠੰਡੀ ਹੋ ਜਾਂਦੀ ਹੈ।
ਠੰਡੀ ਹੋ ਜਾਂਦੀ।
ਫਿਰ ਉਹ ਪਿਓਰ ਮਤਲਬ ਕਿ ਆਪਣੇ ਸਰੀਰ ਤੇ ਕੰਮ ਕਰਦਾ।
ਮੇਰਾ ਖਿਆਲ ਹੈ ਵੀ ਗੋਇਲ ਸਾਹਿਬ ਇਹ ਜਵਾਬ ਭਾਈ ਸਾਹਿਬ ਨੂੰ ਬਿਲਕੁਲ ਸਹੀ ਮਿਲ ਗਿਆ ਹੋਣਾ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਕਾਫੀ ਬੰਦੇ ਹੱਥ ਖੜੇ ਕਰ ਰਹੇ, ਇਹਨਾਂ ਦੀਆਂ ਵੀ ਸਮੱਸਿਆਵਾਂ ਨੇ। ਇੱਕ ਬੰਦੇ ਨੂੰ ਦਿਓ ਜੀ ਮਾਈਕ, ਫਿਰ ਅਸੀਂ ਪੁੱਛ ਲਈਏ।
ਹਾਂਜੀ
ਸਰ, ਦਰਅਸਲ ਅੱਜ ਮੈਂ ਆਪਣੇ ਲਈ ਨਹੀਂ, ਕਿਸੇ ਹੋਰ ਲਈ ਤੁਹਾਡੇ ਕੋਲ ਸਨਮੁਖ ਹੋਇਆ ਜੀ। ਮੈਂ ਪ੍ਰਾਪਰਟੀ ਦਾ ਕੰਮ ਕਰਦਾ ਜੀ, ਨਾਲ ਬਿਲਡਿੰਗ ਕੰਸਟਰਕਸ਼ਨ ਦਾ ਕੰਮ ਕਰਦਾ।
ਜੀ।
ਮੇਰੇ ਕੋਲ ਕੁਝ ਲੇਬਰ ਕੰਮ ਕਰਦੀ ਹੈ, ਜਿਹਦੇ ਵਿੱਚ ਕੁਝ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ।
ਹੂੰ ਹੂੰ
ਉਹ ਦੇਖਿਆ ਜੀ, ਉਹਨਾਂ ਵਿੱਚੋਂ ਕਈ ਚੈਨੀ ਖੈਨੀ ਵਗੈਰਾ, ਗੁਟਕਾ, ਜਰਦਾ ਵਗੈਰਾ ਖਾਂਦੇ ਰਹਿੰਦੇ ਆ ਤੇ ਹੋਰ ਵੀ ਕਈ ਨਸ਼ੇ ਕਰਦੇ ਹੋਣੇ।
ਹੂੰ
ਕਈ ਦਿਨਾਂ ਤੋਂ ਦੇਖ ਰਿਹਾ ਜੀ, ਉਹਨਾਂ ਦੇ ਵਿੱਚ ਕਈ ਸਮੱਸਿਆਵਾਂ ਆ ਰਹੀਆਂ। ਮੈਨੂੰ ਲੱਗਦਾ ਵੀ ਇੱਕ ਦੋ ਜਣਾਂ ਦਾ ਲੀਵਰ ਦੇ ਚੱਕਰ ਬਹੁਤ ਜ਼ਿਆਦਾ ਪੈ ਰਿਹਾ ਜੀ।
ਹੂੰ
ਕੋਈ ਇਹਦੇ ਬਾਰੇ ਕੋਈ ਦੱਸੋ ਜੀ, ਲੀਵਰ ਦੀ ਸਮੱਸਿਆ ਬਾਰੇ ਜੀ, ਕਿਸ ਤਰ੍ਹਾਂ ਕਰੀਏ
ਹੂੰ ਹੂੰ
ਇਹ ਤਾਂ ਉਹੀ ਹੋ ਗਈ, ਪਹਿਲਾਂ ਦੱਸ ਚੁੱਕੇ।
ਇਲਾਜ ਉਹਨਾਂ ਦਾ ਜੀ?
ਗੋਇਲ ਸਾਹਿਬ ਦੱਸੋ ਫਿਰ ਜੀ, ਦੇਖੋ ਇਹਦਾ ਇਹਨਾਂ ਦਾ
ਹੂੰ ਇਹਦਾ
ਇਹ ਤਾਂ ਹੁਣ ਦੱਸ ਤਾਂ ਚੁੱਕੇ।
ਆਨਸਰ ਕੀ ਹੈ।
ਨਾ ਮੈਂ ਤੁਹਾਨੂੰ ਦੱਸਦਾ, ਲੀਵਰ ਦੀ ਗੱਲ ਤੇ ਮੈਂ ਦੱਸ ਚੁੱਕਿਆ, ਪਰ ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜਾ ਗੁਟਕਾ ਤੇ ਖੈਣੀ ਆ,
ਗੁਟਕਾ ਉਹੀ ਜਿਹੜਾ ਨਾ। ਹਾਂਜੀ।
ਜੀ,
ਇਹਦਾ ਇਲਾਜ ਪੂਰੀ ਦੁਨੀਆ 'ਚ ਕੋਈ ਡਾਕਟਰ ਵੈਦ ਨਹੀਂ ਕਰ ਸਕਦਾ, ਖੁਦ ਬੰਦਾ ਕਰ ਸਕਦਾ।
ਹੂੰ
ਸਭ ਤੋਂ ਵਧੀਆ ਚੀਜ਼ ਹੈ ਇਹਦੇ ਵਾਸਤੇ ਅਜਵਾਇਣ, ਜਿਹੜੀ ਆਪਣੇ ਰਸੋਈ 'ਚ ਆਮ ਹੁੰਦੀ ਹੈ, ਅਜਵਾਇਣ ਲੈ ਲਓ।
ਉਹਨੂੰ ਏਦਾਂ ਐ ਕਰਕੇ
ਮੁੜ ਕੇ
ਹਾਂ, ਉਹ ਜਿਵੇਂ ਗੁਟਕਾ ਲੈਂਦੇ ਆ, ਮੈਂ
ਪੱਕਾ ਮਾਰ
ਮਲ ਕੇ।
ਇੱਕ ਵਾਰੀ ਨੂਰੀ ਮੈਡਮ ਨੇ ਦੱਸਿਆ ਸੀ, ਨੂਰੀ ਮੈਡਮ ਦੇ ਕਈ ਇਹੋ ਜਿਹੇ ਲੇਬਰ ਲੱਗੀ ਹੋਈ ਸੀ, ਉਹਨਾਂ ਦਾ ਛੁਡਾਇਆ ਤੇ ਉਹਨਾਂ ਨੂੰ ਦੱਸਿਆ ਵੀ ਇਦਾਂ ਕਰ ਲਓ, ਛੁੱਟ ਜਾਂਦਾ।
ਭੁੰਨ ਕੇ।
ਉਹ ਕੀ ਕਰਨਾ, ਐ ਅਜਵਾਇਣ ਲੈਣੀ ਆ, ਅਜਵਾਇਣ ਲੈ ਕੇ ਉਹਦੇ ਵਿੱਚ ਥੋੜਾ ਜਿਹਾ ਸੇਂਧਾ ਨਮਕ ਪਾ ਲਓ,
ਉਹ ਫੀਲਿੰਗ ਪੂਰੀ ਲੈ ਤੂੰ ਆਪਣੀ ਉਹੀ,
ਹਾਂ
ਫੀਲਿੰਗ ਲੈ ਪੂਰੀ, ਐਦਾਂ ਉਹਨੂੰ ਰਗੜ ਕੇ ਅਜਵਾਇਣ ਨੂੰ ਪੂਰਾ ਠੱਪਾ ਮਾਰ ਕੇ ਉਹਨੂੰ ਚੱਕ ਕੇ ਆਪਦੇ ਮਜ਼ਦੂਰ ਨੂੰ ਲੈ ਕੇ ਦੇ ਦੇ ਵੀ ਘਰੇ ਬਣਾ ਲਾ, ਕਿਲੋ ਅਜਵਾਇਣ ਲੈ ਲਾ, ਕਿਲੋ ਨਮਕ ਲੈ ਲਾ, ਉਹਨਾਂ ਨੂੰ ਵੰਡ ਦੇ ਸਾਰਿਆਂ ਨੂੰ, ਤੇ ਤੁਹਾਡੇ ਵੀ thank you ਕਰਨਗੇ, ਆਉਂਦੇ ਜਾਂਦੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਣਗੇ, ਤੇ
ਤੂੰ ਖਾ ਜਵਾਇਣ ਪਰ। ਹਾਂ
ਨਾਲੇ ਤਰਾਰਾ ਵੀ ਆਊਗਾ ਉਹਨਾਂ ਨੂੰ, ਉਹ
ਤੇ ਨਾਲੇ ਉਹਨਾਂ ਨੂੰ ਪੂਰਾ
ਹਾਂਜੀ।
ਤਰਾਰਾ ਆਊਗਾ ਉਹਦੇ ਨਾਲ।
ਤਰਾਰਾ ਆਊਗਾ। ਤੇ ਉਹਦੇ ਨਾਲ ਉਹ ਜੇ ਦਿਨ ਦੇ ਵਿੱਚ ਦਸ ਵਾਰੀ ਕੂਲਿਪ ਲਾਉਂਦਾ ਮੂੰਹ ਦੇ ਵਿੱਚ, ਤਾਂ ਉਹ ਘੱਟੋ ਘੱਟ ਦਸ ਵਾਰੀ ਦੀ ਜਗ੍ਹਾ ਇੱਕ ਵਾਰੀ ਲਾਊਗਾ, ਹੌਲੀ ਹੌਲੀ ਛੱਡ ਦੂਗਾ। ਪਰ ਜਿਹੜੇ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਮੂੰਹ ਦੇ ਕੈਂਸਰ ਹੋਏ ਨੇ, ਜਾਂ ਉਹਨਾਂ ਦੇ ਮੂੰਹ 'ਚ ਜ਼ਖਮ ਹੋ ਗਏ ਨੇ, ਜਾਂ ਗੁਟਕਾ ਖੈਣੀ ਛੁੱਟਦਾ ਹੀ ਨਹੀਂ, ਮੂੰਹ ਭਰਿਆ ਹੀ ਰਹਿੰਦਾ, ਉਹਨਾਂ ਵਾਸਤੇ ਸਾਡੇ ਵੈਦ ਜੀ ਨੇ ਬਣਾਇਆ ਇੱਕ ਕੂਲਿਪ ਦੇ ਬਦਲੇ ਯੂਲਿਪ। ਉਹ ਯੂਲਿਪ ਐਸਾ ਬਣਾਇਆ ਜੀ, ਉਹ 'ਚ ਅਕਰਕਰਾ ਪਾਇਆ। ਹੁਣ ਅਕਰਕਰਾ ਜੇ ਬੰਦਾ ਮੂੰਹ 'ਚ ਰੱਖ ਲਵੇ, ਉਹਦੇ ਮੂੰਹ ਦਾ ਸਵਾਦ ਹੀ ਖਤਮ ਹੋ ਜਾਂਦਾ, ਉਹਨੂੰ ਫਿਰ ਜਰਦੇ ਦਾ ਸਵਾਦ ਹੀ ਨਹੀਂ ਆਉਂਦਾ, ਉਹ ਕਹਿੰਦਾ ਛੱਡੋ ਜੀ।
ਅੱਛਾ।
ਮਤਲਬ ਉਨੀ ਕੁ ਦੇਰ ਚੁਟਕੀ ਰੱਖਣੀ ਆ, ਮੁੜ ਕੇ ਰੱਖਣ ਦੀ ਲੋੜ ਨਹੀਂ। ਇਸ ਕਰਕੇ ਜੇ ਉਹਦੀ ਲੋੜ ਪਈ ਤੁਸੀਂ ਉਹ ਵੀ ਆਨਲਾਈਨ ਜਾ ਕੇ W W W dot Vaidwan dot com ਤੇ ਜਾ ਕੇ ਲੈ ਲਿਓ, ਮਿਲ ਜਾਂਦਾ।
ਘਰਦਿਆਂ ਨੇ ਕਹਿਣਾ ਵੀ ਮੁੰਡਾ ਬਾਕੀ ਚੀਜ਼ਾਂ ਦਾ ਛੱਡ ਗਿਆ, ਜਵੈਣ ਜ਼ਿਆਦਾ ਖਾਣ ਲੱਗ ਗਿਆ।
ਹੂੰ।
ਮੇਰਾ ਖਿਆਲ ਹੈ ਵੀ ਉਹ ਪਿੱਛੇ ਹੱਥ ਹੋਰ ਖੜੇ ਹੋ ਰਹੇ ਜੀ।
ਉਹਦਾ ਜੋੜ ਵੀ ਠੀਕ ਰਹਿੰਦੇ ਆ।
ਹਾਂਜੀ ਹਾਂਜੀ ਕਰੋ, ਕਰੋ।
ਅੱਜ ਸਮੱਸਿਆਵਾਂ ਬਹੁਤ ਲੈ ਕੇ ਆਏ ਨੇ, ਦੇਖੋ।
ਕਾਫੀ ਲੋਕ।
ਸਤਿ ਸ੍ਰੀ ਅਕਾਲ ਗੋਇਲ ਸਾਹਿਬ। ਸਰ, ਮੈਂ ਤੁਹਾਨੂੰ ਬਹੁਤ ਟਾਈਮ ਤੋਂ ਮਿਲਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਮਿਲਣ ਨਹੀਂ ਪਾਇਆ ਤੇ ਅਪਾਇੰਟਮੈਂਟ ਨਹੀਂ ਮਿਲੀ, ਤੇ ਅੱਜ ਇਸ ਸ਼ੋਅ ਦੇ ਰਿਗਾਰਡਿੰਗ ਮਿਲਣ ਦਾ ਮੌਕਾ ਮਿਲਿਆ ਸੀ।
ਜੀ। ਹੂੰ
ਤੇ ਸਰ, ਬਸ ਮੈਂ ਇੰਨਾ ਕਹਿਣਾ ਚਾਹੁੰਦਾ ਸੀ ਕਿ ਕੁਝ ਟਾਈਮ ਪਹਿਲਾਂ ਮੇਰਾ ਭਰਾ ਇੰਗਲੈਂਡ ਦੇ ਵਿੱਚ ਗਿਆ ਸੀ ਤੇ ਉਹ ਉੱਥੇ ਜਾ ਕੇ ਗਲਤ ਸੰਗਤ ਵਿੱਚ ਪੈ ਗਿਆ ਸੀ, ਨਸ਼ਿਆਂ ਦੇ ਵਿੱਚ ਪੈ ਗਿਆ ਸੀ।
ਹਾਂ
ਤੇ ਫਿਰ ਮੈਂ ਤੁਹਾਡੀ ਦਵਾਈ ਦੇ ਬਾਰੇ ਪਤਾ ਕੀਤਾ ਸੀ ਤੇ ਫਿਰ ਉਹ ਦਵਾਈ ਮੈਂ ਉਹਦੇ ਕੋਲ ਇੰਗਲੈਂਡ ਦੇ ਵਿੱਚ ਭੇਜੀ ਸੀ ਤੇ ਅੱਜ ਉਹ ਬਿਲਕੁਲ ਸਵਸਥ ਨੇ ਤੇ ਖੁਸ਼ ਨੇ। ਤੇ ਅਸੀਂ ਅੱਜ ਇਸ ਲਈ ਆਏ ਕਿ ਤੁਹਾਡਾ ਦਿਲੋਂ ਧੰਨਵਾਦ ਕਰ ਸਕੇ ਕਿ ਬਹੁਤ ਬਹੁਤ ਧੰਨਵਾਦ ਸਰ।
ਵਾਹ ਜੀ ਕੀ ਬਾਤ।
ਵਾਹ ਜੀ ਵਾਹ। ਇਹ
ਦੇਖੋ, ਇਹ ਫੀਡਬੈਕ ਜਿਹੜੀ ਗੋਇਲ ਸਾਹਿਬ, ਜਿਹੜੀ ਫੀਡਬੈਕ ਆਉਂਦੀ ਹੈ ਨਾ, ਇਹ ਵੀ ਗੱਭਰੂ ਪਾਊਡਰ ਵਾਲਾ ਕੰਮ ਕਰਦੀ ਹੈ।
ਹਾਂ, ਇਹ ਇਹ ਕਰਦੀ ਹੈ ਜੀ, ਕਿਉਂਕਿ ਵੈਦ ਦੀ ਇੱਕ ਐਨਰਜੀ ਹੁੰਦੀ ਆ। ਜਿਹੜਾ ਵੈਦ ਆ ਨਾ, ਜਦੋਂ ਉਹਦਾ ਕੋਈ ਮਰੀਜ਼ ਠੀਕ ਹੁੰਦਾ, ਠੀਕ ਹੋ ਕੇ ਜਦੋਂ ਮਰੀਜ਼ ਉਹਨੂੰ ਆ ਕੇ ਦੱਸਦਾ ਵੀ ਮੈਂ ਠੀਕ ਹੋਇਆ, ਵੈਦ ਨੂੰ ਇੰਨਾ ਚਾਅ ਚੜ ਜਾਂਦਾ ਜਿਵੇਂ ਘਰੇ ਮੁੰਡਾ ਜੰਮਿਆ ਹੁੰਦਾ ਉਹਦੇ ਆਪ। ਕਿਉਂ ਉਹਨੂੰ ਐ ਹੁੰਦਾ ਮੈਂ ਮੈਂ ਜਿਹੜਾ ਕੰਮ ਕੀਤਾ ਉਹਦੀ ਕਿਤੇ ਨਾ ਕਿਤੇ ਬਰਕਤ ਪਈ ਹੈ।
ਹਾਂਜੀ, ਸਹੀ ਗੱਲ ਹੈ।
ਇਹ ਪ੍ਰਮਾਤਮਾ ਕਰਦਾ।
ਹਾਂਜੀ, ਸਹੀ। ਸ਼ਿਫਾ ਜਦੋਂ ਹੱਥ ਚ ਆਉਂਦੀ ਹੈ ਨਾ, ਫਿਰ ਬੰਦਾ ਉਹਦਾ ਸ਼ੁਕਰ ਕਰਦਾ ਪਰਮਾਤਮਾ ਦਾ।
ਜੀ। ਹਾਂ, ਬਿਲਕੁਲ, ਬਿਲਕੁਲ, ਉਹਦਾ ਸ਼ੁਕਰ ਕਰਦਾ ਔਰ ਉਹ ਵੀ ਸਾਥ ਦਿੰਦਾ ਜੀ ਨਾਲ ਖੜਾ ਹੋ ਕੇ।
ਹਾਂਜੀ।